ਵਿਰਕਾ ਸਾਹਿਬ, ਆਰਟੀਆਈ ਪਾ ਕੇ ਜੋ ਕੌਂਕੇ ਜੀ ਦੀ ਮਤਲਬ ਰਿਪੋਰਟ ਸਾਹਮਣੇ ਆਈ ਹੈ, ਉਸ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਸਾਫ਼ ਹੁੰਦੀਆਂ ਨੇ ਕਿ ਕਿੱਦਾਂ ਕੋਹ ਕੋਹ ਕੇ ਉਹਨਾਂ ਦਾ ਕਤਲ ਕੀਤਾ ਗਿਆ। ਪਰ ਜੋ ਐਸਜੀਪੀਸੀ ਆ ਕਹਿ ਸਕਦੇ ਕਿ ਬਾਦਲਾਂ ਦੇ ਵੱਲੋਂ ਉਹਨਾਂ ਦੀ ਸਿੰਘਣੀ ਦੇ ਹੱਥੋਂ ਨਵੀਂ ਦਰਖਾਸਤ ਦਿੱਤੀ ਗਈ ਹੈ, ਉਸ ਦੇ ਵਿੱਚ ਜੋ ਅਸਲ ਕਾਤਲ ਨੇ ਉਹ ਲੱਗ ਰਿਹਾ ਹੈ ਵੀ ਪਹਿਲਾਂ ਹੀ ਬਰੀ ਕਰ ਦਿੱਤੇ ਗਏ। ਕੀ ਕਹੋਗੇ ਇਸ ਬਾਰੇ?
ਵੇਖੋ, ਪਹਿਲਾਂ ਤਾਂ ਇਹ ਹੈ ਵੀ ਜਿਹੜੀ ਆਰਟੀਆਈ ਜਿਹੜੀ ਲਈ ਸੀ, ਇਹ Simranjeet Singh Maan ਜਿਹੜੇ ਆ ਉਹਨਾਂ ਨੇ ਲਈ ਸੀ। ਸਾਡੇ ਕੋਲੇ 2023 ਚ ਜਿਹੜੀ ਇਹਦੀ ਕਾਪੀ ਜਿਹੜੀ ਦਸੰਬਰ ਚ ਸਾਨੂੰ ਮਿਲੀ ਸੀ।
ਜੀ।
ਅਸੀਂ ਉਹਨਾਂ ਦੀ ਸੰਸਥਾ ਤੋਂ ਹੀ, ਉਹਨਾਂ ਦੀ ਆਰਗੇਨਾਈਜੇਸ਼ਨ ਤੋਂ ਹੀ ਇਹਦੀ ਕਾਪੀ ਜਿਹੜੀ ਪ੍ਰਾਪਤ ਕੀਤੀ ਸੀ।
ਜੀ।
ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਜਿਹੜੀ ਆ ਉਹ ਦਿੱਤੀ ਸੀ ਵੀ ਤਾਂ ਜੋ ਕਾਰਵਾਈ, ਕਿਉਂਕਿ ਇਹ ਸਾਬਕਾ ਜਿਹੜੇ ਆ ਕਾਰਜਕਾਰੀ ਜਥੇਦਾਰ ਉਹਨਾਂ ਨਾਲ ਸੰਬੰਧਿਤ ਕੇਸ ਸੀ।
ਜੀ।
ਇਹਦੇ ਸਬੰਧ 'ਚ ਅਸੀਂ ਪਹਿਲਾਂ ਆਪਣੇ ਲੈਵਲ ਤੇ ਵੀ ਇਨਕੁਆਇਰੀ ਕੀਤੀ ਸੀ। ਬੜੇ ਜਿਹੜੇ ਦੁਖਦਾਈ ਜਿਹੜੇ ਤੱਥ ਆਪਾਂ ਕਹਿ ਲੈਂਦੇ ਇਹਦੇ 'ਚ, ਤੇ ਉਹਨਾਂ ਨੂੰ ਕਿਵੇਂ ਉਹਨਾਂ ਨੂੰ ਚੱਕਿਆ ਗਿਆ, ਇਲੀਗਲ ਡਿਟੈਂਸ਼ਨ 'ਚ ਰੱਖਿਆ, ਫਿਰ ਉਹਨਾਂ ਨੂੰ ਟੌਰਚਰ ਕੀਤਾ, ਉਹਨਾਂ ਦੇ ਟੋਟੇ ਕਰਕੇ ਤੇ ਉਹਨਾਂ ਦੀ ਲਾਸ਼ ਨੂੰ ਖੁਰਦ-ਬੁਰਦ ਕੀਤਾ।
ਜੀ।
1992 ਦੀ ਗੱਲ ਹੈ, ਲਾਸਟ 'ਚ ਜਦੋਂ ਇਹਨਾਂ ਨੂੰ 25 ਦਸੰਬਰ ਨੂੰ ਚੱਕਿਆ ਸੀ, ਬਾਅਦ 'ਚ 1 ਜਨਵਰੀ ਨੂੰ ਤੱਕ ਰਹੇ ਆ ਪੁਲਿਸ ਦੀ ਕਸਟਡੀ 'ਚ, ਫਿਰ ਇਹਨਾਂ ਨੇ 1 ਜਨਵਰੀ 1993 ਨੂੰ ਇਹਨਾਂ ਨੂੰ ਮਾਰ ਕੇ ਸੁੱਟਤਾ।
ਜੀ।
ਤੇ 2 ਤਰੀਕ ਨੂੰ ਇਹਨਾਂ ਨੇ ਇੱਕ ਕਹਾਣੀ ਘੜ ਲਈ ਵੀ ਇਹਨਾਂ ਨੂੰ ਮਰਡਰ ਦੇ ਕੇਸ 'ਚ ਅਰੈਸਟ ਕੀਤਾ ਵਾ 181 ਨੰਬਰ FIR 'ਚ। ਫਿਰ ਇਹਨਾਂ ਨੇ ਇੱਕ ਨਵੀਂ ਵੀ ਅੱਤਵਾਦੀਆਂ ਨੇ ਹਮਲਾ ਕਰਤਾ ਤੇ ਭੱਜ ਗਏ।
ਜੀ।
ਬਾਅਦ 'ਚ ਇਹਨਾਂ ਨੂੰ ਭਗੌੜੇ ਕਰਾਰ ਦੇ ਦਿੱਤਾ। ਦੋ ਕੇਸਾਂ 'ਚ ਅੱਜ ਵੀ ਭਗੌੜੇ ਆ।
ਜੀ।
ਤੇ ਉਹ ਕੇਸ 'ਚ ਜਿਹੜਾ ਕੋਈ ਡਾਟਾ ਅਸੀਂ ਇਕੱਠਾ ਕੀਤਾ ਸੀ, ਕ੍ਰਾਈਮ ਰਜਿਸਟਰ, ਹੈਰਾਨੀ ਹੋਈ ਵੀ 31 ਸਾਲ ਬਾਅਦ ਵੀ ਜਥੇਦਾਰ ਹੋਣੀ ਆ ਪੁਲਿਸ ਦੇ ਰਿਕਾਰਡ 'ਚ ਜਿਹੜਾ ਵਾ, ਸਰਕਾਰ ਦੇ ਰਿਕਾਰਡ 'ਚ ਭਗੌੜੇ ਆ।
ਜੀ।
ਤੇ ਉਹ ਅਸੀਂ ਫਿਰ ਜੇ ਡਿਸਾਈਡ ਕੀਤਾ ਵੀ ਇਹਦੇ 'ਚ ਜੇ ਅਕਾਲ ਤਖਤ ਸਾਹਿਬ ਤੋਂ ਕਾਰਵਾਈ ਹੋਵੇ ਤੇ ਜਲਦੀ ਹੋ ਸਕਦੀ ਹੈ, ਵੀ ਜੇ ਸਿੰਘ ਸਾਹਿਬ ਕੋਈ ਆਦੇਸ਼ ਦੇਣ। ਤੇ ਉਹਨਾਂ ਵੱਲੋਂ ਸ਼੍ਰੋਮਣੀ ਕਮੇਟੀ ਨੂੰ ਆਦੇਸ਼ ਦੇ ਦਿੱਤਾ ਵੀ ਤੁਸੀਂ ਜਿਹੜਾ ਇਹਦੇ ਤੇ ਕਾਰਵਾਈ ਕਰੋ, FIR ਦਰਜ ਕਰਾਓ ਤੇ ਇਹਨਾਂ ਨੂੰ ਸਜ਼ਾਵਾਂ ਦਿਵਾਓ ਜਿਹੜੇ ਵੀ ਇਹਦੇ 'ਚ ਦੋਸ਼ੀ ਹੈਗੇ ਆ।
ਜੀ।
ਤੇ ਇਹਨਾਂ ਨੇ ਇੱਕ ਕਮੇਟੀ ਜਿਹੜੀ ਆ ਆਪਣੀ ਟੀਮ, ਲੀਗਲ ਟੀਮ ਜਿਹੜੀ ਆ ਫਾਰਮ ਕੀਤੀ ਸੀ ਆਪਣੇ ਸ਼੍ਰੋਮਣੀ ਕਮੇਟੀ ਨੇ।
ਜੀ।
ਤੇ ਉਹ ਉਹਨਾਂ ਨੇ ਇੱਕ ਐਪਲੀਕੇਸ਼ਨ ਡਰਾਫਟ ਕਰਕੇ ਜਿਹੜੀ ਗੁਰਮੇਲ ਕੌਰ ਹੈ, ਜਿਹੜੀ ਪਤਨੀ ਸੀ ਭਾਈ ਗੁਰਦੇਵ ਸਿੰਘ ਕੌਂਕੇ ਦੀ, ਉਹਨਾਂ ਦੇ ਸਾਈਨ ਕਰਾ ਕੇ ਦਿੱਤੀ ਸੀ ਪੁਲਿਸ ਨੂੰ।
ਜੀ, ਜੀ ਬਿਲਕੁਲ, ਉਹੀ ਐਪਲੀਕੇਸ਼ਨ ਦੀ ਗੱਲ ਕਰ ਰਹੇ ਹਾਂ ਵੀ ਜਿਹੜੀ ਐਪਲੀਕੇਸ਼ਨ ਗੁਰਮੇਲ ਕੌਰ ਦੇ ਥਰੂ ਦਿੱਤੀ ਗਈ ਹੈ, ਉਹਦੇ ਵਿੱਚ ਬਹੁਤ ਘਾਟਾਂ ਤੇ ਬਹੁਤ ਕਮੀਆਂ ਨੇ, ਉਹ ਕੀ ਨੇ?
ਹਾਂਜੀ, ਉਹਦੇ ਹਾਂਜੀ। ਵੇਖੋ ਪਹਿਲਾਂ ਤਾਂ ਇਹ ਹੈਗਾ ਵਾ ਵੀ ਤੁਹਾਨੂੰ ਫੈਕਚੁਅਲ ਪੋਜੀਸ਼ਨ ਜਿਹੜੀ ਹੈ, ਸੱਚਾਈ ਕੀ ਹੈ।
ਜੀ।
ਇਹ ਕੇਸ 'ਚ ਪਹਿਲਾਂ ਬੀਬੀ ਗੁਰਮੇਲ ਕੌਰ ਨੇ ਇੱਕ ਹਾਈ ਕੋਰਟ 'ਚ ਹੈਬੀਅਸ ਕਾਰਪਸ ਪਟੀਸ਼ਨ ਪਾਈ ਸੀ 1 ਜਨਵਰੀ 1993 ਨੂੰ, ਜਿਹਦੇ 'ਚ ਵਾਰੰਟ ਅਫਸਰ ਨਿਯੁਕਤ ਹੋਇਆ ਸੀ।
ਜੀ।
ਇੱਕ ਉਹ ਉਹਨਾਂ ਦੀ ਆ ਗਈ ਸਾਰੀ ਜੋ ਉਹਨਾਂ ਨੇ ਉਦੋਂ ਕਿਹਾ। ਉਸ ਤੋਂ ਬਾਅਦ ਬੀਪੀ ਤਿਵਾੜੀ ਇਨਕੁਆਇਰੀ ਹੋਈ, BP Tiwari Additional Director General of Police, ਉਹਨਾਂ ਦੇ ਕੋਲ ਇੱਕ ਸਟੇਟਮੈਂਟ ਉਹਨਾਂ ਦੀ ਰਿਕਾਰਡ ਹੋਈ।
ਜੀ।
ਫਿਰ ਉਸ ਤੋਂ ਬਾਅਦ 'ਚ ਇਹ ਦੋ ਕਮੇਟੀਆਂ ਬਾਅਦ 'ਚ ਫਿਰ ਬਣੀਆਂ, ਇੱਕ ਜੇਪੀ ਵਿਰਦੀ ਦੇ ਥੱਲੇ ਬਣੀ, ਇੱਕ ਲਖਵਿੰਦਰ ਛੀਨਾ ਜਿਹੜੇ ਸੀ, ਇਹਨਾਂ ਦੇ ਥੱਲੇ ਇੱਕ ਟੀਮ ਸੀ।
ਜੀ।
ਉਹਨਾਂ ਸਾਰਿਆਂ ਕੋਲੋਂ ਬੀਬੀ ਗੁਰਮੇਲ ਕੌਰ ਦੇ ਜਿਹੜੇ ਬਿਆਨ ਹੋਏ ਆ, ਉਹਨਾਂ ਦੇ ਬਿਆਨਾਂ 'ਚ ਹੈਗਾ ਕਿ ਉਹਨਾਂ ਨੇ ਲਾਸਟ ਭਾਈ ਸਾਹਿਬ ਨੂੰ 23 ਦਸੰਬਰ 1992 ਨੂੰ ਮਿਲੇ ਸੀ।
ਜੀ।
ਜਿਹੜੀ ਇਹਨਾਂ ਨੇ ਹੁਣ ਨਵੀਂ ਦਰਖਾਸਤ ਦੇ ਦਿੱਤੀ, ਇਹਨਾਂ ਨੇ ਉਹਨਾਂ ਨੂੰ ਥਾਣੇ 'ਚ ਦਿਖਾਤਾ ਵੀ ਥਾਣੇ 'ਚ ਮੈਂ ਗਏ, ਅੰਦਰ ਵੇਖਿਆ, ਉਹਨਾਂ ਤੇ ਤਸ਼ੱਦਦ ਹੋਇਆ ਸੀ, ਉਹਨਾਂ ਦੇ ਜ਼ਖਮਾਂ ਦੇ ਨਿਸ਼ਾਨ ਸੀ ਭਾਈ ਸਾਹਿਬ ਦੇ।
ਜਦੋਂ ਕਿ ਉਹਨਾਂ ਤੇ ਪਹਿਲਾਂ ਇਹੋ ਜਿਹੇ ਕੋਈ ਵੀ ਬਿਆਨ ਨਹੀਂ ਹੈਗੇ। ਹੁਣ ਜਿਹੜਾ ਵੀ ਕੋਈ ਬੰਦਾ ਕ੍ਰਿਮੀਨਲ ਟ੍ਰਾਇਲ ਨੂੰ ਜਾਣਦਾ ਵਾ, ਵਕੀਲ ਜਿਹੜੇ ਫੌਜਦਾਰੀ ਕੇਸ ਲੜਦੇ, ਉਹਨਾਂ ਨੂੰ ਪਤਾ ਹੋਊਗਾ ਵੀ ਏਡਾ ਵੱਡਾ ਲਕੂਨਾ ਵਾ ਜਿਹੜਾ ਅਗਾਂਹ ਦੋਸ਼ੀਆਂ ਨੂੰ ਫਾਇਦਾ ਦੇਊਗਾ।
ਜੀ।
ਔਰ ਦੂਸਰਾ ਆ ਗਿਆ ਜਿਹੜੇ ਬੰਦੇ ਨੇ ਉਹਨਾਂ ਨੂੰ ਨੋਮੀਨੇਟ ਕੀਤਾ ਮਰਡਰ ਦੇ ਕੇਸ 'ਚ, ਉਹ ਪੁਲਿਸ ਅਫਸਰ ਦਾ ਇਹਨਾਂ ਨੇ ਨਾਂ ਨਹੀਂ ਲਿਖਿਆ। ਫਿਰ ਜਿਹੜੇ ਜਿਹੜੇ ਪੁਲਿਸ ਅਫਸਰਾਂ ਨੇ ਉਹਨਾਂ ਨੂੰ ਇਹਦੇ ਵਿੱਚ ਫਰਦਾਂ ਬਣਾਈਆਂ, ਝੂਠੀਆਂ ਪ੍ਰੋਸੀਡਿੰਗ ਕੀਤੀ, ਜਿਮਨੀਆਂ ਲਿਖੀਆਂ, ਉਹ ਸਾਰਿਆਂ ਨੂੰ ਕਿਤੇ ਵੀ ਨਹੀਂ ਰੱਖਿਆ ਗਿਆ।
ਜੀ।
ਫਿਰ ਜਿਹੜੇ ਭਗੌੜੇ ਕਰਨ ਵਾਲੀ ਕਹਾਣੀ ਆ, ਉਹਦੇ ਵਿੱਚ ਜਿਹੜੇ ਜਿਹੜੇ ਪੁਲਿਸ ਅਫਸਰ ਜਿਹੜੇ ਇਨਵੋਲਵ ਸੀ, ਉਹਨਾਂ ਦੇ ਕਿਤੇ ਵੀ ਨਾਂ ਨਹੀਂ ਲਿਖੇ। ਫਿਰ ਜਿਹੜਾ ਆਪਾਂ ਇਹਦੇ 'ਚ ਵੇਖਿਆ ਹੋਊਗਾ ਵੀ ਜਿਹੜੀ ਅਕਾਲੀ ਦਲ ਦਾ ਇਹ ਸਟੈਂਡ ਸੀ ਵੀ ਅਸੀਂ ਬੀਬੀ ਤਿਵਾੜੀ ਦੀ ਰਿਪੋਰਟ ਨੂੰ ਤਦ ਨਹੀਂ ਲਾਗੂ ਕੀਤਾ ਕਿਉਂਕਿ ਉਹਨਾਂ ਨੇ ਕਿਤੇ ਵੀ ਬੇਅੰਤ ਸਿੰਘ ਤੇ KPS Gill ਦਾ ਨਾਂ ਨਹੀਂ ਲਿਆ।
ਜੀ। ਜੀ।
ਤੇ ਫਿਰ ਜਿਹੜੀ ਇਹਨਾਂ ਨੇ ਕੰਪਲੇਂਟ ਕੀਤੀ ਉਹਦੇ 'ਚ ਦਿਖਾ ਦੇਣੀ, ਇਹ ਤੇ ਸ਼੍ਰੋਮਣੀ ਕਮੇਟੀ ਨੇ ਕੀਤੀ ਹੈ ਨਾ, ਇਹਨਾਂ ਦੇ ਬੰਦਿਆਂ ਨੇ ਕੀਤੀ ਹੈ, ਉਹਦੇ ਵਿੱਚ ਕਿੱਥੇ ਨਾਮ ਆ, ਨਾ KPS Gill ਦਾ ਨਾਮ ਆ, ਨਾ ਬੇਅੰਤ ਸਿੰਘ ਦਾ ਨਾਮ ਆ।
ਜੀ।
ਹੋਰ ਤੇ ਹੋਰ ਇਹਨਾਂ ਨੇ ਜਿਹੜੇ ਮੇਨ ਅਫਸਰ ਸੀ, ਚਾਰ ਸੀਨੀਅਰ ਅਫਸਰ ਸੀ, ਜਿਹਦੇ ਵਿੱਚ ਰਾਜਨ ਗੁਪਤਾ DIG Jalandhar Ludhiana ਸੀ ਉਦੋਂ, ਫਿਰ ਸ਼ਸ਼ੀਕਾਂਤ ਉਹ ਵੀ DIG Ludhiana ਸੀ, ਫਿਰ ਹਰਿੰਦਰ ਚਹਿਲ ਤੇ ਜਗਦੀਸ਼ ਚੰਦਰ, ਇਹ SSP ਰਹੇ ਆ ਜਗਰਾਉਂ ਦੇ।
ਜੀ।
ਤੇ ਚੌਹਾਂ ਜਾਣਿਆਂ ਨੇ ਜਿਹੜੇ ਪੁਲਿਸ ਅਫਸਰ ਦੇ ਖਿਲਾਫ ਜਿਹਦੀ ਹੱਥਕੜੀ ਤੋੜ ਕੇ ਭੱਜਣ ਦਾ ਜਿਹੜਾ ਵਾ ਇਹਨਾਂ ਨੇ ਕਹਾਣੀ ਬਣਾਈ ਹੈ, ਉਹਦੇ ਖਿਲਾਫ ਐਕਸ਼ਨ ਕਰਨ ਦੀ ਜਗ੍ਹਾ ਉਹਨੂੰ ਚਾਰ ਤਰੱਕੀਆਂ ਦਿੱਤੀਆਂ ਤਰਸੇਮ ਸਿੰਘ ਨੂੰ, ਤੇ ਇਹਨਾਂ ਨੇ ਉਹਨਾਂ ਚੌਹਾਂ ਦਾ ਵੀ ਨਾਂ ਨਹੀਂ ਲਿਖਿਆ ਇਹਦੇ 'ਚ।
ਜੀ। ਜੀ। ਜੀ।
ਇਸ ਕਰਕੇ ਸਾਨੂੰ ਲੱਗਾ ਵੀ ਇਹ ਜਿਹੜੀਆਂ ਸਾਰੀਆਂ ਕਮੀਆਂ ਜਿਹੜੀਆਂ ਇਸ ਕਰਕੇ ਛੱਡੀਆਂ ਗਈਆਂ ਵਾ ਵੀ ਅਸੀਂ ਕੱਲ੍ਹ ਨੂੰ ਇਹ ਕਵਾਂਗੇ ਵੀ ਇਹ ਕੇਸ 'ਚ ਹੈ ਕੁਝ ਨਹੀਂ, ਤੇ ਇਹ ਕਿਤੇ ਕਾਰਨ ਵੀ ਬਣ ਸਕਦਾ। ਜਦੋਂ ਤੁਸੀਂ ਪਹਿਲੀ ਕਹਾਣੀ ਜਿਹੜੀ ਆ ਉਹ ਹਵਾਲਾਤ 'ਚ ਉਹਨਾਂ ਨੂੰ ਵੇਖਣ ਵਾਲੀ ਕਹਾਣੀ ਜਿਹੜੀ ਝੁਠਲਾ ਦਿੱਤੀ, ਫਿਰ ਤੁਸੀਂ ਜਿਹੜਾ ਡਾਕਟਰ ਸੀ ਜਿਹਨੇ ਦਵਾਈਆਂ ਦਿੱਤੀਆਂ ਸੀ ਉਹਨੂੰ ਤੁਸੀਂ ਗਵਾਹ ਨਹੀਂ ਰੱਖਿਆ।
ਜੀ।
ਜਿਹੜੀ ਔਰਤ ਅੰਦਰ ਜਾ ਕੇ ਤੁਹਾਡੇ ਕੱਪੜੇ ਤੇ ਬਿਸਤਰਾ ਲੈ ਕੇ ਗਈ ਭਾਈ ਸਾਹਿਬ ਲਈ ਪਰਿਵਾਰ ਤੋਂ ਲੈ ਕੇ, ਉਹਨੂੰ ਤੁਸੀਂ ਗਵਾਹ ਨਹੀਂ ਰੱਖਿਆ, ਉਹਦੇ ਬਾਰੇ ਤੁਸੀਂ ਰੈਫਰੈਂਸ ਨਹੀਂ ਦੇਂਦੇ। ਬਾਦਲ ਨੇ ਫੋਨ ਕਰਕੇ ਟਾਈਮ ਫਿਕਸ ਕੀਤਾ ਸੀ ਵੀ ਇਹ ਉਹਨੂੰ SSP ਸਵਰਨ ਘੋਟਰੇ ਨੂੰ ਕਿਹਾ ਸੀ ਵੀ ਇਹਨਾਂ ਨੂੰ ਘਰ ਦਾ ਖਾਣਾ ਅਲਾਓ ਕਰੋ।
ਜੀ।
ਤੁਸੀਂ ਬਾਦਲ ਦਾ ਰੈਫਰੈਂਸ ਸਾਰਾ ਕੱਢਤਾ। ਮਾਨ ਸਿੰਘ ਗਰਚੇ ਦੇ ਘਰ ਬਾਦਲ ਨੇ ਫੋਨ ਕੀਤਾ ਸੀ, ਉਹਦੇ ਫੋਨ ਤੋਂ ਲੈਂਡਲਾਈਨ ਤੋਂ ਉਹਦਾ ਨਾਂ ਨਹੀਂ ਤੁਸੀਂ ਲਿਖਿਆ। ਜਿਹੜੇ ਦੋ ਉੱਥੇ ਜਥੇਦਾਰ ਜਿਹੜੇ ਬਾਦਲ ਕੋਲ ਗਏ ਸੀ ਉਹਨਾਂ ਦਾ ਤੁਸੀਂ ਰੈਫਰੈਂਸ ਨਹੀਂ ਲਿਖਿਆ। ਮਤਲਬ ਬੜੀਆਂ ਕਮੀਆਂ ਇਹਨਾਂ ਨੇ ਇਹ ਐਪਲੀਕੇਸ਼ਨ 'ਚ, ਬਹੁਤ ਕਮੀਆਂ ਜਿਹੜੀਆਂ ਅਸੀਂ ਤੇ ਹੈਰਾਨ ਹੋ ਗਏ ਜਦੋਂ ਇਹਨਾਂ ਦੀ ਐਪਲੀਕੇਸ਼ਨ ਪੜ੍ਹੀ, ਕਿਉਂਕਿ ਪਹਿਲਾਂ ਤਾਂ ਸਾਨੂੰ ਲੱਗਦਾ ਸੀ ਸ਼੍ਰੋਮਣੀ ਕਮੇਟੀ ਵਧੀਆ ਜਿਹੜੀ ਇਹਦੇ 'ਚ ਕੰਪਲੇਂਟ ਫਾਈਲ ਕਰੂਗੀ ਪਰਿਵਾਰ ਵੱਲੋਂ, ਪਰਿਵਾਰ ਨੂੰ ਲੈ ਕੇ, ਪਰ ਇਹਨਾਂ ਨੇ ਜਿਹੜੀ ਉਹ ਬੀਬੀ ਦੇ ਹੱਥ ਵੱਢ ਕੇ ਸਮਝ ਲਓ ਕਿ ਉਹਨਾਂ ਦੇ ਸਾਈਨ ਕਰਾ ਕੇ ਦਸਤਖਤ ਕਰਾ ਕੇ ਅੰਗਰੇਜ਼ੀ 'ਚ ਬਣਾਤੀ ਤਾਂ ਜੋ ਉਹ ਪੜ੍ਹ ਵੀ ਨਾ ਸਕਣ, ਉਹਨਾਂ ਨੂੰ ਅੰਗਰੇਜ਼ੀ ਆਉਂਦੀ ਨਹੀਂ ਗੀ।
ਜੀ। ਜੀ।
ਮਾਤਾ ਗੁਰਮੇਲ ਕੌਰ ਉਹਨਾਂ ਨੂੰ ਇੰਗਲਿਸ਼ ਨਹੀਂ ਆਉਂਦੀ, ਜਿੰਨਾ ਅਸੀਂ ਉਹਨਾਂ ਨੂੰ ਮਿਲੇ ਹਾਂ ਜਦੋਂ ਉਹਨਾਂ ਨੇ ਦੱਸਿਆ ਵੀ ਨਹੀਂ ਆਉਂਦੀ।
ਜੀ।
ਇਸ ਕਰਕੇ ਸਾਨੂੰ ਲੱਗਦਾ ਵੀ ਇਹ ਸਾਰੀਆਂ ਕਮੀਆਂ ਜਿਹੜੀਆਂ ਅੱਗੇ ਜਾ ਕੇ ਕੇਸ 'ਚ ਜਿਹੜੀਆਂ ਨਾ ਕਈ ਚੀਜ਼ਾਂ ਜਿਹੜੀਆਂ ਇਹਦੇ ਨਾਲ ਜਿਹੜੀਆਂ ਉਹ ਦੋਸ਼ੀਆਂ ਨੂੰ ਫਾਇਦਾ ਹੋਣ ਦਾ ਹੈਗਾ, ਪਰ ਅਸੀਂ ਫਿਰ ਵੀ ਪਰਿਵਾਰ ਨੂੰ ਇੱਕ ਚਿੱਠੀ ਲਿਖ ਕੇ ਸਾਰੀ ਡਿਟੇਲ ਲਿਖ ਕੇ ਉਹਨਾਂ ਨੂੰ ਦੇ ਦਿੱਤੀ ਹੈ ਵੀ ਉਹ ਚਾਹਣ ਤੇ ਅੱਜ ਵੀ ਇਹਨੂੰ ਠੀਕ ਕਰ ਸਕਦੇ।
ਜੀ ਬਿਲਕੁਲ, ਕਿਉਂਕਿ ਬੀਬੀ ਗੁਰਮੇਲ ਕੌਰ ਦੀ ਅਗਰ ਗੱਲ ਕੀਤੀ ਜਾਵੇ ਜਾਂ ਉਹਨਾਂ ਦੇ ਬੇਟੇ ਦੀ ਗੱਲ ਕੀਤੀ ਜਾਵੇ ਤਾਂ ਮਤਲਬ ਉਸ ਪਰਿਵਾਰ ਨੂੰ ਤਾਂ 1995 ਦੇ ਵਿੱਚ ਜਦੋਂ ਲੁਧਿਆਣਾ ਘੰਟਾ ਘਰ ਬਲਾਸਟ ਹੋਇਆ ਸੀਗਾ ਤੇ ਉਹਦੇ ਵਿੱਚ ਉਹਨਾਂ ਦੇ ਬੱਚਿਆਂ ਨੂੰ ਵੀ ਫਸਾ ਲਿੱਤਾ ਗਿਆ ਸੀਗਾ ਤੇ ਉਹ ਕੇਸਿਸ ਵੀ ਕਿਤੇ ਨਾ ਕਿਤੇ ਚੱਲ ਰਹੇ ਨੇ। ਤੇ ਬਹੁਤ ਹੱਦ ਤੱਕ ਸੰਗਤ ਦੇ ਜ਼ਿਹਨ ਦੇ ਵਿੱਚ ਇਹੀ ਆਂਦਾ, ਕਿਉਂਕਿ ਆ ਬੀਤੇ ਦਿਨੀ ਜਦੋਂ ਸੁਖਬੀਰ ਸਿੰਘ ਬਾਦਲ ਤੇ SGPC ਦੇ ਪ੍ਰਧਾਨ ਸਾਹਿਬ ਤੇ ਗਰੇਵਾਲ ਸਾਹਿਬ ਜਾ ਕੇ ਘਰੇ ਸਰੋਪੇ ਉਹਨਾਂ ਨੂੰ ਦੇ ਕੇ ਆਏ, ਉਹਨਾਂ ਦੇ ਹੱਥੋਂ ਸਰੋਪੇ ਪਵਾ ਕੇ ਆਏ, ਤਾਂ ਸੰਗਤ ਦੇ ਮਨ ਦੇ ਅੰਦਰ ਵੀ ਇਸ ਚੀਜ਼ ਨੂੰ ਲੈ ਕੇ ਬਹੁਤ ਰੋਸ ਸੀ ਵੀ ਜਿਨ੍ਹਾਂ ਨੇ ਸਾਡਾ ਕਤਲ ਕੀਤਾ ਹੈ ਤੇ ਅਸੀਂ ਉਹਨਾਂ ਤੋਂ ਕੋਲੋਂ ਸਰੋਪੇ ਲੈ ਰਹੇ ਹਾਂ। ਤੇ ਅੱਜ ਸ਼੍ਰੋਮਣੀ ਕਮੇਟੀ ਨੇ ਜੋ ਦਰਖਾਸਤ ਦਿੱਤੀ ਹੈ, ਇਸ ਦੇ ਵਿੱਚ ਤੁਹਾਨੂੰ ਇਹ ਨਹੀਂ ਲੱਗਦਾ ਵੀ ਇੱਕ ਹਿਸਾਬ ਦੇ ਨਾਲ ਕੌਂਕੇ ਜੀ ਦਾ 2000 ਮਤਲਬ 1993 ਦੇ ਵਿੱਚ ਜਿੱਦਾਂ ਇਹਨਾਂ ਨੇ ਕਤਲ ਕੀਤਾ 1 ਜਨਵਰੀ ਨੂੰ, ਉਹਦਾ ਇਹਨਾਂ ਨੇ ਇਸ ਦਰਖਾਸਤ ਦੇ ਜ਼ਰੀਏ ਇਨਸਾਫ ਨਹੀਂ ਭੋਗ ਹੀ ਪਾ ਦਿੱਤਾ ਹੈ ਪੂਰੀ ਤਰ੍ਹਾਂ?
ਇਹ ਇਹਨਾਂ ਨੂੰ ਜਵਾਬ ਦੇਣਾ ਚਾਹੀਦਾ। ਜਦੋਂ ਤੁਸੀਂ ਇੱਕ ਟੀਚਾ ਤੁਹਾਨੂੰ ਸਿੰਘ ਸਾਹਿਬ, ਪਹਿਲੀ ਗੱਲ ਤੇ ਆਪਾਂ ਇਹ ਵੇਖੋ ਵੀ ਜਿੱਦਣ ਸਿੰਘ ਸਾਹਿਬ ਨੇ ਇਹਨਾਂ ਨੂੰ ਚਿੱਠੀ ਲਿਖੀ ਤੁਸੀਂ ਇਹਦੇ ਤੇ ਕਾਰਵਾਈ ਕਰੋ, ਉਸੇ ਵੇਲੇ ਜਿਹੜੇ ਅਕਾਲੀ ਦਲ ਦੇ ਸੀਨੀਅਰ ਲੀਡਰ ਆ ਵਿਰਸਾ ਸਿੰਘ ਵਲਟੋਹਾ, ਬੰਟੀ ਰੋਮਾਣਾ ਤੇ ਮਹੇਸ਼ ਇੰਦਰ ਗਰੇਵਾਲ, ਇਹਨਾਂ ਤਿੰਨਾਂ ਦੀਆਂ ਸਟੇਟਮੈਂਟ ਆਈਆਂ।
ਜੀ,
ਇਹਨਾਂ ਨੇ ਬੀਪੀ ਤਿਵਾੜੀ ਦੀ ਰਿਪੋਰਟ ਨੂੰ ਝੁਠਲਾਉਣਾ ਸ਼ੁਰੂ ਕਰਤਾ।
ਜੀ।
ਪਹਿਲੀ ਗੱਲ ਤੇ ਜੇ ਸਿੰਘ ਸਾਹਿਬ ਨੇ ਕਾਰਵਾਈ ਲਈ ਲਿਖਿਆ ਤੇ ਤੁਸੀਂ ਬਜਾਏ ਉਹਦੇ ਕਾਰਵਾਈ ਕਰਨ ਦੇ ਜੇ ਉਹਦੇ ਤੇ ਸਵਾਲ ਉਠਾਉਂਦੇ ਜੇ, ਤੇ ਇਹ ਸਿੰਘ ਸਾਹਿਬ ਦੇ ਆਦੇਸ਼ਾਂ ਦੀ ਉਲੰਘਣਾ ਵਾ।
ਬਿਲਕੁਲ।
ਇਹ ਤੇ ਸਿੰਘ ਸਾਹਿਬ ਨੂੰ ਨੋਟਿਸ ਲੈਣਾ ਚਾਹੀਦਾ ਸੀ, ਇਹਨਾਂ ਤਿੰਨਾਂ ਲੀਡਰਾਂ ਨੂੰ ਅਕਾਲ ਤਖਤ ਸਾਹਿਬ ਤੇ ਬੁਲਾਉਣਾ ਚਾਹੀਦਾ ਵੀ ਦੱਸੋ ਤੁਸੀਂ ਕਿਉਂ ਉਂਗਲ ਉਠਾਉਂਦੇ ਜੇ। ਗੱਲ ਤੇ ਇਨਸਾਫ ਦੀ ਹੈ। ਜਦੋਂ ਵਿਟਨੈਸ ਸਾਹਮਣੇ ਆ ਗਏ, ਜਿਨ੍ਹਾਂ ਦੇ ਸਾਹਮਣੇ ਇੰਟਰੋਗੇਟ ਕੀਤਾ ਉਹ ਵਿਟਨੈਸ ਸਾਹਮਣੇ ਆ ਗਏ, ਜਿਨ੍ਹਾਂ ਦੇ ਸਾਹਮਣੇ ਮਾਰਿਆ, ਪੁਲਿਸ ਅਫਸਰ ਸਾਹਮਣੇ ਆ ਗਏ ਜਿਹੜੇ ਉੱਥੋਂ ਪੋਸਟਡ ਰਹੇ ਆ, ਹੋਰ ਤੁਸੀਂ ਕੀ ਚਾਹੁੰਦੇ ਜੇ? ਔਰ ਜਿਹੜੀ ਇਹਨਾਂ ਨੇ ਵੇਖੋ ਕੋਈ ਵੀ ਕੇਸ ਇਸ ਤਰ੍ਹਾਂ ਖਤਮ ਨਹੀਂ ਹੁੰਦਾ। ਅਸੀਂ ਕਈ ਕੇਸ ਜਿਹੜੇ ਫੇਕ ਐਨਕਾਊਂਟਰਾਂ ਦੇ ਡਿਸਪੀਅਰੈਂਸ ਵਾਲੇ ਲੜੇ ਆ, ਇਸ ਤਰ੍ਹਾਂ ਦੇ ਚਲਾਕੀਆਂ ਹੁੰਦੀਆਂ ਵਾ, ਪਰ ਕਿਉਂਕਿ ਅਸੀਂ ਜਿਹੜੀ ਚਿੱਠੀ ਲਿਖੀ ਇਹ ਹਮੇਸ਼ਾ ਹੀ ਪਰਿਵਾਰ ਦੇ ਲਈ ਇੱਕ ਮੌਕਾ ਹੈਗਾ ਵਾ ਕਿ ਇਹਨੂੰ ਜੋ ਵੀ ਗਲਤੀਆਂ ਸ਼੍ਰੋਮਣੀ ਕਮੇਟੀ ਨੇ ਛੱਡੀਆਂ ਵਾ ਉਹਨੂੰ ਠੀਕ ਕਰ ਸਕਦੇ ਆ ਅੱਜ ਦੀ ਡੇਟ 'ਚ ਵੀ।
ਜੀ,
ਔਰ ਦੂਸਰਾ ਵੇਖਣਾ ਪਊਗਾ ਵੀ ਸਰਕਾਰ ਕੀ ਕਰਦੀ, ਕਿਉਂਕਿ ਇੱਕ ਮਹੀਨਾ ਦੇ ਕਰੀਬ ਹੋ ਚੱਲਿਆ, ਸਰਕਾਰ ਦਾ ਕੋਈ ਰਿਸਪੌਂਸ ਨਹੀਂ ਆਇਆ।
ਜੀ
ਜਦੋਂ ਕਿ ਦੂਜੇ ਬੰਨੇ ਡੇਲੀ ਆਪਾਂ ਨਵੇਂ ਮੁਕਾਬਲੇ ਵੇਖੇ ਗੈਂਗਸਟਰਾਂ ਦੇ, ਉਂਝੋਂ ਕਈ ਗੱਲਾਂ ਚੱਲਦੀਆਂ। ਭਗਵੰਤ ਮਾਨ ਨੂੰ ਵੀ ਇਹ ਚਾਹੀਦਾ ਵੀ ਇਸ ਕੇਸ ਨੂੰ ਸੀਰੀਅਸ ਲਵੇ ਤੇ ਵਿਦਇਨ ਡੇ ਹੋਰ ਟਾਈਮ ਖਰਾਬ ਕੀਤੇ ਬਗੈਰ FIR ਦਰਜ ਕਰੇ, ਇਨਵੈਸਟੀਗੇਸ਼ਨ ਕਰੇ, ਜਿਹੜੀਆਂ ਕਮੀਆਂ ਵੀ ਕਿਸੇ ਦੀ ਵੀ ਇਨਵੋਲਵਮੈਂਟ ਹੈ। ਹਾਲੇ ਤਾਂ ਅਸੀਂ ਸਿਰਫ 7 ਪੇਜਾਂ ਦੀ ਰਿਪੋਰਟ ਜਿਹੜੀ ਸਿਮਰਨਜੀਤ ਮਾਨ ਉਹਨਾਂ ਨੂੰ ਜਿਹੜੀ ਉਹਨਾਂ ਨੇ ਦਿੱਤੀ ਸੀ 2010 ਦੇ ਵਿੱਚ, ਸਿਰਫ ਉਹ ਹੀ ਪਬਲਿਕ ਕੀਤੀ ਹੈ।
ਜੀ।
ਇਹ ਜਿੱਦਣ 500 ਪੇਜ ਦੀ ਰਿਪੋਰਟ ਸਾਹਮਣੇ ਆਊਗੀ ਨਾ, ਜਿਹੜੀ ਬੀਪੀ ਤਿਵਾੜੀ ਨੇ ਇਨਕੁਆਇਰੀ ਕਰਕੇ ਸਬੂਤ ਇਕੱਠੇ ਕੀਤੇ, ਉਹ ਤੋਂ ਬਾਅਦ 'ਚ ਜਿਹੜੀ ਆਪਣੀ ਤੁਹਾਡੀ ਜਿਹੜੀ ਮੁਖਵਿੰਦਰ ਛੀਨੇ ਵਾਲੀ ਜਾਂ ਜੇਪੀ ਬਿਰਦੀ ਵਾਲੀ, ਇਹ ਜਦੋਂ ਇਨਕੁਆਇਰੀ ਦੇ ਉਹਦੇ ਡਾਕੂਮੈਂਟ ਸਾਹਮਣੇ ਆਉਣਗੇ, ਇਹਨਾਂ ਨੂੰ ਸਾਰਿਆਂ ਨੂੰ ਜਿਹੜੇ ਵੀ ਸਰਕਾਰ ਚਲਾਉਂਦੇ ਰਹੇ, ਭਾਵੇਂ ਉਹ ਕਾਂਗਰਸੀ ਹੈ ਭਾਵੇਂ ਅਕਾਲੀ ਹੈ, ਇਹਨਾਂ ਨੂੰ ਮੂੰਹ ਵਿਖਾਉਣਾ ਔਖਾ ਹੋ ਜਾਊਗਾ, ਲੋਕਾਂ ਨੂੰ ਦੱਸਣਾ ਔਖਾ ਹੋ ਜਾਊਗਾ ਵੀ ਉਹਦੇ ਵਿੱਚ ਇਹਨਾਂ ਕੀ ਕੁਝ ਕਾਰਵਾਈਆਂ ਕੀਤੀਆਂ, ਜਥੇਦਾਰ ਉਹਨਾਂ ਨੂੰ ਕਿਵੇਂ ਉਹਨਾਂ ਦੇ ਮੱਥੇ ਤੇ ਕਲੰਕ ਇਹਨਾਂ ਨੇ ਲਾਇਆ।
ਜੀ, ਜੀ।
ਇਹ ਸਾਰੀਆਂ ਚੀਜ਼ਾਂ ਸਾਹਮਣੇ ਆਉਣਗੀਆਂ ਅੱਗੇ ਜਾ ਕੇ। ਅਸੀਂ ਤਾਂ ਸਿਰਫ ਓਨੀ ਗੱਲ ਕੀਤੀ ਵੀ ਜਿਹਦੇ ਨਾਲ ਚਲੋ ਕੋਈ ਪੋਲੀਟੀਕਲ ਕਿਸੇ ਨੂੰ ਫਾਇਦਾ ਜਾਂ ਨੁਕਸਾਨ ਨਾ ਹੋਵੇ, ਸਿਰਫ ਇਨਸਾਫ ਲਈ ਗੱਲ ਸੀ ਵੀ ਜਥੇਦਾਰ ਉਹਨਾਂ ਦੇ ਪਰਿਵਾਰ ਨੂੰ ਤੇ ਇਨਸਾਫ ਮਿਲੇ ਤੇ ਲੋਕਾਂ ਲਈ ਇੱਕ ਐਗਜ਼ਾਮਪਲ ਹੋਵੇ ਵੀ ਜੇ ਤੁਸੀਂ ਅਕਾਲ ਤਖਤ ਸਾਹਿਬ ਦਾ ਜਥੇਦਾਰ ਜਿਹੜਾ ਉਹਦੇ ਨਾਲ ਇਸ ਤਰ੍ਹਾਂ ਕੀਤਾ ਤੇ ਆਮ ਲੋਕਾਂ ਨਾਲ ਕੀ ਕਰਦੇ ਹੋਵੋਗੇ।
ਬਿਲਕੁਲ, ਸ਼੍ਰੀ ਅਕਾਲ ਤਖਤ ਸਾਹਿਬ ਦੇ ਉਹ ਕਾਰਜਕਾਰੀ ਚਾਹੇ ਜਥੇਦਾਰ ਸੀਗੇ, ਪਰ ਸਰਕਾਰਾਂ ਨੂੰ ਖਤਰਾ ਤਾਂ ਉਸੇ ਚੀਜ਼ ਤੋਂ ਸੀਗਾ ਨਾ ਉਸ ਵੇਲੇ ਵੀ ਕਿ ਜਿੱਦਾਂ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਡਿਸੀਜਨਸ ਲੈਂਦੇ ਸੀ, ਉਦਾਂ ਦੇ ਡਿਸੀਜਨ ਮੇਕਰ ਇਹ ਵੀ ਸੀ ਤੇ ਉਦਾਂ ਹੀ ਕੌਮ ਦੇ ਹੱਕ ਦੇ ਵਿੱਚ ਭੁਗਤ ਰਹੇ ਸੀ। ਪਰ ਅੱਜ ਜਿਸ ਥਾਂ ਦੇ ਉੱਤੇ ਆ ਕੇ ਸਿੱਖ ਕੌਮ ਖੜੀ ਹੈ, ਅੱਜ ਜਿੱਦਾਂ ਸੱਤਾ ਤੇ ਸਿਆਸਤ ਤੇ ਸਾਡੇ ਧਾਰਮਿਕ ਆਗੂ ਮਖੌਟੇ ਪਾ ਕੇ ਪੰਥ ਨੂੰ ਕੁਰਾਹੇ ਪਾ ਰਹੇ ਨੇ, ਤੇ ਉਹ ਸਾਫ਼ ਨਜ਼ਰ ਆ ਰਿਹਾ ਹੈ। ਤੁਸੀਂ ਆਪ ਹੁਣੇ ਕਹਿ ਕੇ ਹਟੇ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਅਗਰ ਹੁਕਮ ਕੀਤਾ ਸ਼੍ਰੋਮਣੀ ਕਮੇਟੀ ਨੂੰ, ਤੇ ਉਸ ਤੋਂ ਬਾਅਦ ਵਿਰਸਾ ਸਿੰਘ ਵਲਟੋਹਾ ਵਰਗੇ, ਬੰਟੀ ਰੋਮਾਣਾ ਵਰਗੇ ਜਿਹੜੇ ਸਾਹਮਣੇ ਉਹਨਾਂ ਨੂੰ ਹੀ ਕੁਐਸਚਨ ਕਰ ਰਹੇ ਨੇ, ਤਾਂ ਫਿਰ ਕਿਤੇ ਨਾ ਕਿਤੇ ਉਸ ਚੀਜ਼ ਦਾ ਨੋਟਿਸ ਜਥੇਦਾਰ ਵੱਲੋਂ ਵੀ ਨਾ ਲੈਣਾ, ਤੁਹਾਨੂੰ ਨਹੀਂ ਲੱਗਦਾ ਵੀ ਜਿਹੜੀਆਂ ਗੱਲਾਂ ਸੰਗਤ ਕਹਿੰਦੀਆਂ ਨੇ ਵੀ ਸਾਰੇ ਦੇ ਸਾਰੇ ਲਿਫਾਫਿਆਂ ਚੋਂ ਨਿਕਲੇ, ਜਥੇਦਾਰ ਪ੍ਰਧਾਨ ਨੇ ਉੱਤੇ ਮੋਹਰ ਲਾਂਦੀ ਹੈ?
ਨਹੀਂ, ਬਿਲਕੁਲ। ਇਹ ਵੇਖੋ, ਸਿੰਘ ਸਾਹਿਬ ਨੂੰ ਜਿਹੜਾ ਇਹ ਕੋਈ ਆਮ ਕੋਈ ਸਿੱਖ ਦਾ ਜਾਂ ਆਮ ਨਾਗਰਿਕ ਦੇ ਕਤਲ ਦੀ ਗੱਲ ਨਹੀਂ ਹੋ ਰਹੀ। ਇੱਕ ਤੇ 31 ਸਾਲ ਪੁਰਾਣੀ ਗੱਲ ਵਾਕਿਆ ਦੀ ਹੈ ਜਿਹਦੀ 99 ਚ ਰਿਪੋਰਟ ਆ ਗਈ ਹੈ, ਔਰ ਦੂਸਰੀ ਉਹ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗੁਰਦੇਵ ਸਿੰਘ ਕੌਂਕੇ ਉਹਨਾਂ ਦੀ, ਔਰ ਤੀਸਰੀ ਗੱਲ ਹੈ ਵੀ ਉਹ ਸ਼ਖਸੀਅਤ ਦੇ ਕਤਲ ਦੀ ਗੱਲ ਹੈ ਜਿਹਦੇ ਬਾਰੇ ਹੁਣ ਤੱਕ ਜੋ ਇਨਫੋਰਮੇਸ਼ਨ ਸਾਹਮਣੇ ਆਈ, ਜਿੰਨਾ ਅਸੀਂ ਵੀ ਕੋਸ਼ਿਸ਼ ਕੀਤੀ ਹੈ, ਵੀ ਇੱਕ ਧਾਰਮਿਕ ਬੰਦਾ ਹੈ, 18 19 ਘੰਟੇ 20 ਘੰਟੇ ਬਾਣੀ ਪੜ੍ਹਨ ਵਾਲਾ ਬੰਦਾ ਹੈ ਜਿਹਦੇ ਤੇ ਕੋਈ ਉਂਗਲ ਨਹੀਂ ਉੱਠਦੀ ਵੀ ਉਹਦਾ ਕੋਈ ਖਾੜਕੂਆਂ ਨਾਲ ਸੰਬੰਧ ਸੀ, ਕੋਈ ਅੱਤਵਾਦੀਆਂ ਨਾਲ ਸੰਬੰਧ ਸੀ ਜਾਂ ਕੋਈ ਹਥਿਆਰ ਉਹਨੇ ਚੱਕੇ ਸੀ, ਕੋਈ ਇਹੋ ਜਿਹੀ ਗੱਲ ਸਾਹਮਣੇ ਨਹੀਂ ਆਉਂਦੀ।
ਜੀ ਬਿਲਕੁਲ, ਜੀ ਜੀ, ਜੀ।
ਤੁਸੀਂ ਇਸ ਗੱਲ ਤੋਂ ਅੰਦਾਜ਼ਾ ਲਾਓ ਵੀ ਉਹਨੂੰ ਪਹਿਲਾਂ 20 ਤਰੀਕ ਨੂੰ, 20 ਦਸੰਬਰ 1992 ਨੂੰ ਪੁਲਿਸ ਚੁੱਕ ਕੇ ਲੈ ਕੇ ਜਾਂਦੀ ਹੈ ਘਰੋਂ।
ਬਿਲਕੁਲ।
ਠੀਕ ਹੈ, ਉਦੋਂ ਉਹਨਾਂ ਦੇ ਪੁੱਤਰੇ ਦੀ ਦੋਹਤਰੇ ਦੀ ਡੈਥ ਹੋਈ ਸੀ ਤੇ ਉਹਦੇ ਕਰਕੇ ਜਿਹੜਾ ਵਾ ਉਹ ਪਿੰਡ ਵਾਲਿਆਂ ਨੇ ਮੋਹਤਬਰ ਬੰਦੇ ਗਏ ਤੇ ਉਹਦੇ ਕਰਕੇ ਉਹਨਾਂ ਨੂੰ ਛੱਡਤਾ। ਜੇ ਉਹਨਾਂ 'ਚ ਕੋਈ ਕਮੀ ਹੁੰਦੀ, ਜੇ ਉਹਨਾਂ ਦੇ ਮਨ 'ਚ ਕੋਈ ਇਹੋ ਜਿਹੀ ਸ਼ੰਕਾ ਹੁੰਦੀ, ਉਹ ਉਸ ਤੋਂ ਬਾਅਦ 'ਚ ਘਰ ਰਹਿੰਦੇ ਹੀ ਨਾ।
ਬਿਲਕੁਲ।
ਦੁਬਾਰਾ ਪੁਲਿਸ ਗਈ, ਫਿਰ ਉਹ ਘਰੇ ਮਿਲੇ, ਗੁਰਦੁਆਰਾ ਸਾਹਿਬ 'ਚ ਕਥਾ ਕਰਨ ਦੇ ਸੀ। ਇਹਦੇ ਤੋਂ ਤੁਸੀਂ ਅੰਦਾਜ਼ਾ ਲਾ ਲਓ, ਜੇ ਅਸੀਂ ਕੋਈ ਕ੍ਰਾਈਮ ਕੀਤਾ ਹੋਵੇ, ਪੁਲਿਸ ਸਾਡੇ ਘਰ ਆਵੇ ਤੇ ਜੇ ਸਾਨੂੰ ਮੌਕਾ ਮਿਲ ਜਾਏ ਦੂਜੀ ਵਾਰੀ ਅਸੀਂ ਹੱਥ ਆਉਂਦੇ ਹੀ ਨਹੀਂਗੇ। ਇਹ ਹਿਊਮਨ ਨੇਚਰ ਹੀ ਹੈ ਇੱਕ।
ਬਿਲਕੁਲ। ਬਿਲਕੁਲ।
ਕੋਈ ਬੰਦਾ ਜਿਹਨੇ ਕ੍ਰਾਈਮ ਕੀਤਾ ਉਹ ਦੂਜੀ ਵਾਰੀ ਤੇ ਆਪਣਾ ਸੋਰਸ ਲੱਭਦਾ ਵੀ ਮੈਂ ਤਗੜੇ ਬੰਦੇ ਦੇ ਥਰੂ ਪੇਸ਼ ਹੋਵਾਂ ਜਾਂ ਮੈਂ ਕੋਈ ਆਪਣੀ ਅਪਰੋਚ ਲੜਾਵਾਂ। ਉਹ ਉਸ ਤਰ੍ਹਾਂ ਸਿੰਪਲ ਜ਼ਿੰਦਗੀ ਜਿਸ ਤਰ੍ਹਾਂ ਜੀਂਦੇ ਸੀ ਉਸ ਤਰ੍ਹਾਂ ਹੀ ਉਹਨਾਂ ਨੇ ਕੀਤਾ। ਪਰ ਉਸ ਗੱਲ ਦਾ ਨੁਕਸਾਨ
ਬਿਲਕੁਲ ਜੀ, ਜਿਹੜੇ ਆਈ ਵਿਟਨੈਸ ਹੈਗੇ ਨੇ ਜਾਂ ਜਦੋਂ ਲਾਸਟ ਟਾਈਮ ਕਥਾ ਕੌਂਕੇ ਜੀ ਕਰ ਰਹੇ ਸੀਗੇ ਕੌਂਕੇ ਪਿੰਡ ਦੇ ਗੁਰੂ ਘਰ ਦੇ ਵਿੱਚ, ਤੇ ਉਦੋਂ ਉਹਨਾਂ ਨੇ ਇਹ ਗੱਲ ਕਹਿ ਦਿੱਤੀ ਸੀ ਕਿ, ਕਿਉਂਕਿ ਮੇਰੀ ਬਹੁਤ ਜਾਣਿਆਂ ਨਾਲ ਗੱਲ ਹੋਈ, ਉਹਨਾਂ ਦੇ ਡਰਾਈਵਰ ਦੇ ਨਾਲ ਵੀ ਗੱਲ ਹੋਈ ਹੈ, ਹੋਰ ਜਿਹੜੇ ਪ੍ਰਤੱਖਦਰਸ਼ੀ ਹੈਗੇ ਨੇ ਜਿਹਨਾਂ ਨੇ ਉਦੋਂ ਉਹਨਾਂ ਦੀ ਸੰਗਤ ਕੀਤੀ, ਉਹਨਾਂ ਨਾਲ ਵੀ ਮੇਰੀ ਗੱਲ ਹੋਈ ਹੈ, ਤੇ ਉਹਨਾਂ ਨੇ ਕਿਹਾ ਕਿ ਉਹਨਾਂ ਨੇ ਆਖਰੀ ਜਿਹੜੀ ਕਥਾ ਕੀਤੀ ਸੀ ਤੇ ਉਦੋਂ ਉਹਨਾਂ ਨੇ ਕਥਾ ਦੇ ਵਿੱਚ ਇਹ ਗੱਲ ਕਹਿ ਦਿੱਤੀ ਸੀ ਵੀ ਸ਼ਾਇਦ ਇਹ ਮੇਰੀ ਆਖਰੀ ਕਥਾ ਹੋਵੇ। ਉਹਨਾਂ ਨੂੰ ਅੰਦਾਜ਼ਾ ਸੀਗਾ ਤੇ ਉਹਨਾਂ ਨੇ ਇਹ ਵੀ ਕਹਿ ਦਿੱਤਾ ਸੀ ਵੀ ਮੈਂ ਸ਼ਾਇਦ ਹੁਣ ਵਾਪਸ ਨਾ ਆਵਾਂ, ਮਤਲਬ ਉਹਨਾਂ ਨੂੰ ਅੰਦਾਜ਼ਾ ਸੀਗਾ।
ਇਹਨਾਂ ਨੇ ਜਾਣ ਲੱਗਿਆਂ, ਬਿਲਕੁਲ ਜੀ, ਇਹਨਾਂ ਨੇ ਨਾ ਜਾਣ ਲੱਗਿਆ ਜਦੋਂ ਘਰੋਂ ਫਤਿਹ ਬੁਲਾਈ ਇਹਨਾਂ ਨੇ, ਸਾਰੀ ਸੰਗਤ ਇਹਨਾਂ ਦੇ ਨਾਲ ਘਰ ਆ ਗਈ ਹੈ।
ਜੀ।
ਨਾਲ ਗੁਰਮੀਤ ਸਿੰਘ ਇੰਸਪੈਕਟਰ ਜਿਹੜਾ ਸੀ ਉਸ ਟਾਈਮ ਤੇ ਸਦਰ ਜਗਰਾਉਂ ਦਾ ਇੰਚਾਰਜ ਸੀ, SHO ਸੀ, ਉਹ ਨਾਲ ਆ ਗਏ ਤੇ ਜਦੋਂ ਲੈ ਕੇ ਜਾਣਾ ਘਰ ਆ ਗਏ, ਇਹਨਾਂ ਨੇ ਇਸ਼ਨਾਨ ਪਾਣੀ ਕਰਕੇ ਪ੍ਰਸ਼ਾਦਾ ਪਾਣੀ ਛਕ ਕੇ ਤੇ ਫਿਰ ਚੱਲੇ, ਕਿਉਂਕਿ ਬਾਹਰ ਦਾ ਖਾਣਾ ਖਾਂਦੇ ਨਹੀਂ ਸੀ।
ਹੂੰ ਹੂੰ। ਜੀ।
ਤੇ ਇਹ ਜਦੋਂ ਚੱਲੇ ਆ ਤੇ ਉਦੋਂ ਇਹਨਾਂ ਨੇ ਫਤਿਹ ਬੁਲਾਈ ਆ ਤੇ ਉਦੋਂ ਇਹਨਾਂ ਨੇ ਜਿਹੜਾ ਇਹ ਕਿਹਾ ਵੀ ਹੁਣ ਮੈਨੂੰ ਲੱਗਦਾ ਵੀ ਇਹ ਕੋਈ ਕਾਰਾ ਕਰਨਗੇ।
ਹੂੰ।
ਪਰਿਵਾਰ ਦਾ ਇਹ ਵੀ ਇਹਨਾਂ ਨੇ ਉਸ ਟਾਈਮ ਤੇ ਇਹ ਇਹਨਾਂ ਨੇ ਲਫ਼ਜ਼ ਬੋਲੇ ਵੀ ਇਹ ਕੋਈ ਕਾਰਾ ਕਰਨਗੇ। ਤੇ ਉਹਨਾਂ ਦੀ ਜਿਹੜੀ ਉਹਨਾਂ ਦੇ ਦਿਮਾਗ 'ਚ ਉਦੋਂ ਜਿਹੜੀ ਗੱਲ ਆਈ, ਕਿਉਂਕਿ 20 ਤਰੀਕ ਨੂੰ ਤੇ ਉਹਨਾਂ ਛਡਾਇਆ, ਦੁਬਾਰਾ ਫਿਰ 25 ਨੂੰ ਕਰ ਲਿਆ, ਇਸ ਕਰਕੇ ਉਹ ਗੱਲ ਉਹਨਾਂ ਦੀ ਸੱਚੀ ਸਾਬਤ ਹੋ ਗਈ।
ਹੂੰ।
ਫਿਰ ਉਹਦੇ ਤੋਂ ਬਾਅਦ ਚ ਵੇਖੋ ਵੀ ਉਹਨਾਂ ਦਾ ਪਰਿਵਾਰ ਨੂੰ ਉਸੇ ਵੇਲੇ ਪਤਾ ਲੱਗ ਗਿਆ ਵੀ ਇਹਨਾਂ ਨੇ ਮਾਰ ਕੇ ਤੇ ਕਹਾਣੀ ਬਣਾ ਲਈ ਆ। ਉਹਨਾਂ ਦੇ ਪਾਠ ਪਾਏ ਗਏ, ਉਹਨਾਂ ਦਾ ਭੋਗ ਅਰਦਾਸ ਕੀਤੀ ਗਈ ਉਹਨਾਂ ਦੀ ਮੌਤ ਦੇ ਬਾਰੇ, ਜਿੱਥੇ ਬਾਦਲ, ਟੌਹੜਾ, ਮਾਨ ਸਾਰੇ ਜਾਣੇ ਉੱਥੇ ਗਏ, ਹਾਲਾਂਕਿ ਉਹਨਾਂ ਨੂੰ ਉੱਥੇ ਐਂਟਰ ਨਹੀਂ ਕਰਨ ਦਿੱਤਾ ਗਿਆ ਪਿੰਡ।
ਜੀ। ਜੀ।
ਫਿਰ ਜਦੋਂ ਸਰਕਾਰ ਸਾਡੀ ਆ ਗਈ, ਅਕਾਲੀ ਦਲ ਬਾਦਲ ਦੀ ਸਰਕਾਰ ਆ ਗਈ, ਬਾਦਲ ਸਾਹਿਬ ਨੂੰ ਚਾਹੀਦਾ ਸੀ ਵੀ ਬਜਾਏ ਕੋਈ ਇਨਕੁਆਇਰੀ ਕਰਾਉਂਦੇ, ਉਹਨਾਂ ਤੇ ਸਵਰਨ ਘੋਟਣੇ ਨਾਲ ਗੱਲ ਕੀਤੀ ਸੀ, SSP ਨਾਲ, ਸਾਦੀ ਖਾਣਾ ਉਹਨਾਂ ਨੂੰ ਅਲਾਉ ਕੀਤਾ, ਇਹ ਇਮੀਡੀਏਟ FIR ਦਰਜ ਕਰਾਉਂਦੇ ਆਪ। ਈਵਨ ਇਹਨਾਂ ਦੀ ਆਪਣੀ ਕੰਪਲੇਂਟ ਤੇ ਹੋ ਸਕਦੀ ਹੈ, ਵਿਟਨੈਸ ਸੀ ਇਹ ਗੱਲ ਤੇ।
ਇਹਨਾਂ ਨੂੰ ਜਾਣਕਾਰੀ ਸੀ ਵੀ ਉਹਨਾਂ ਦੀ ਕਸਟਡੀ 'ਚ ਹੈ, ਇਹਨਾਂ ਨੂੰ ਕਿਸੇ ਇਨਕੁਆਇਰੀ ਦੀ ਲੋੜ ਨਹੀਂ।
ਬਿਲਕੁਲ
ਇਨਕੁਆਇਰੀਆਂ ਤੇ ਉੱਥੇ ਹੁੰਦੀਆਂ ਜਿੱਥੇ ਤੁਸੀਂ ਮੈਟਰ ਨੂੰ ਖਤਮ ਕਰਨਾ ਹੁੰਦਾ ਵਾ, ਜਿੱਥੇ ਤੁਸੀਂ ਕਰਕੇ ਲੋਕਾਂ ਨੂੰ ਦੋਸ਼ੀਆਂ ਨੂੰ ਬਚਾਉਣਾ ਹੁੰਦਾ।
ਬਿਲਕੁਲ
ਜਿੱਥੇ ਕ੍ਰਾਈਮ ਹੋਇਆ ਹੋਵੇ ਉੱਥੇ ਇਨਕੁਆਇਰੀ ਹੋ ਹੀ ਨਹੀਂ ਸਕਦੀ, ਕੋਈ ਪ੍ਰੋਵੀਜ਼ਨ ਨਹੀਂ ਹੈਗੀ CrPC 'ਚ। ਜਿੱਥੇ ਕ੍ਰਾਈਮ ਹੋਇਆ ਵਾ ਉੱਥੇ FIR ਦਰਜ ਹੋਊਗੀ ਤੇ ਤਫਤੀਸ਼ ਹੋਊਗੀ, ਇਨਵੈਸਟੀਗੇਸ਼ਨ ਹੋਊਗੀ।
ਜੀ।
ਇਹ ਕੇਸ 'ਚ ਇਨਕੁਆਇਰੀ ਤੇ ਇਨਕੁਆਇਰੀ, ਇਨਕੁਆਇਰੀ ਤੇ ਇਨਕੁਆਇਰੀ, ਇਨਕੁਆਇਰੀ ਤੇ ਇਨਕੁਆਇਰੀ ਚੱਲਦੀ ਰਹੀ। ਫਿਰ ਇਹਨਾਂ ਹਾਈ ਕੋਰਟ ਨੂੰ ਮਿਸਲੀਡ ਕੀਤਾ ਤੇ ਜਥੇਦਾਰ ਭੱਜ ਗਿਆ। ਫਿਰ ਇਹਨਾਂ ਨੇ ਕਈ ਕਹਾਣੀਆਂ ਬਣਾਈਆਂ ਜਿਹੜੀਆਂ ਅੱਗੇ ਜਾ ਕੇ ਅਸੀਂ ਉਹਨੂੰ ਦੱਸਾਂਗੇ, ਹਾਲੇ ਤੇ ਅਸੀਂ ਇਹਨਾਂ ਵੱਲ ਦੇਖ ਰਹੇ ਵੀ ਇਹ ਕੀ ਕਰਦੇ ਆ। ਇਹ ਸਾਰੀਆਂ ਚੀਜ਼ਾਂ ਬਾਹਰ ਨਿਕਲਣਗੀਆਂ। ਬਾਕੀ ਪਰਿਵਾਰ ਦੀ ਜਿਹੜੀ ਗੱਲ ਹੈ, ਪਰਿਵਾਰ ਨੂੰ ਸਮਝਣਾ ਚਾਹੀਦਾ ਵਾ, 30-31 ਸਾਲ ਹੋ ਗਏ ਆ, ਵੀ ਉਹਨਾਂ ਨੂੰ ਸਮਝਣਾ ਚਾਹੀਦਾ ਵੀ ਉਹ ਆਪ ਇਹ ਕੇਸ ਨੂੰ ਹੈਂਡਲ ਕਰ ਲੈਣ।
ਤੇ
ਇਹਨਾਂ ਦੀ ਤੇ ਫਿਰ ਦੁਬਾਰਾ ਜੇ 30-31 ਸਾਲ ਬਾਅਦ ਜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਇਹਨਾਂ ਨੂੰ ਡਿਊਟੀ ਲਾਈ ਹੈ, ਇਹਨਾਂ ਨੂੰ ਆਦੇਸ਼ ਦਿੱਤਾ, ਤੇ ਫਿਰ ਇਹ ਗਲਤੀਆਂ ਕਰਦੇ ਆ। ਉਹ ਵੀ ਸਾਨੂੰ ਲੱਗਦਾ ਵੀ ਜਾਣ ਬੁੱਝ ਕੇ। 5 ਵਕੀਲ ਤੁਹਾਡੇ ਸੀਨੀਅਰ ਵਕੀਲ ਹੋਣ, 2 ਡਿਪਟੀ ਜਿਹੜੇ ਤੁਹਾਡਾ ਡਿਸਟ੍ਰਿਕਟ ਅਟਾਰਨੀ ਰਿਟਾਇਰ ਹੋਏ ਹੋਣ, ਹਾਈ ਕੋਰਟ ਦੇ ਸੀਨੀਅਰ ਵਕੀਲ ਹੋਣ, ਉਹਦੇ ਬਾਵਜੂਦ ਤੁਸੀਂ ਏਡੀ ਵੱਡੀਆਂ ਗਲਤੀਆਂ ਕਰ ਦੋ।
ਜੀ।
ਇਹ ਕਰਕੇ ਸਾਨੂੰ ਲੱਗਦਾ ਨਹੀਂ ਗਾ ਵੀ ਇਹਦੇ ਵਿੱਚ ਕੋਈ ਇਹਨਾਂ ਦੀ ਨੀਤ ਜਿਹੜੀ ਸਾਨੂੰ ਸ਼ੱਕ ਹੈ ਇਹਨਾਂ ਦੀ ਨੀਤ ਤੇ। ਤੇ ਇਹ ਇਹਨਾਂ ਨੂੰ ਪਰਿਵਾਰ ਨੂੰ ਚਾਹੀਦਾ ਵੀ ਇਹ ਸਾਰਾ ਕੁਝ ਘੋਖ ਕਰਕੇ ਆਪਣਾ ਪ੍ਰੋਫੈਸ਼ਨਲ ਵਕੀਲ ਜਿਹੜਾ ਵੀ ਹੈਗਾ ਉਹਨਾਂ ਨੂੰ ਜਿਹੜਾ ਬਿਲਕੁਲ ਸਹੀ ਰਿਕਾਰਡ ਸਾਰਾ ਜੋ ਵੀ ਆ ਅਸੀਂ ਉਹਨਾਂ ਨੂੰ ਭੇਜਿਆ ਵੀ ਆ ਤੇ ਰਿਪੋਰਟ ਵੀ ਉਹਨਾਂ ਦੇ ਧਿਆਨ 'ਚ ਹੈ ਸਾਰਾ ਕੁਝ, ਉਹਨਾਂ ਨੂੰ ਆਪ ਫੋਲੋ ਕਰਨਾ।
ਅਗਰ ਸਿੰਘ ਸਾਹਿਬ, ਅਗਰ 90 ਦੇ ਦਹਾਕੇ ਦੀ ਗੱਲ ਕੀਤੀ ਜਾਵੇ ਤਾਂ ਤੁਹਾਨੂੰ ਸ਼ਾਇਦ ਯਾਦ ਹੋਏਗਾ, ਉਦੋਂ ਕੌਂਕੇ ਜੀ ਦਾ ਕੇਸ ਜਿਹੜੇ ਵਕੀਲ ਦੇ ਕੋਲ ਸੀਗਾ, ਰੰਜਨ ਲਖਨਪਾਲ ਜੀ, ਤੁਸੀਂ ਜਾਣਦੇ ਹੋਵੋਗੇ, ਤੇ ਉਹਨਾਂ ਦਾ 10 ਸਾਲ ਦਾ ਬੇਟਾ ਵੀ ਚੱਕ ਕੇ ਮਾਰ ਦਿੱਤਾ ਗਿਆ ਸੀ।
ਹਾਂਜੀ ਹਾਂਜੀ।
ਤੇ ਉਹਨਾਂ ਨੇ ਵੀ ਸਰੇਆਮ ਮਤਲਬ ਮੀਡੀਆ ਦੇ ਵਿੱਚ ਵੀ ਬਿਆਨ ਉਹਨਾਂ ਨੇ ਦਿੱਤੇ ਨੇ ਕਿ ਮੈਨੂੰ ਸੁਮੇਧ ਸੈਣੀ ਦਾ ਵੀ ਫੋਨ ਆਇਆ, ਘੋਟਣੇ ਦਾ ਵੀ ਆਇਆ, KPS Gill ਦਾ ਵੀ ਆਇਆ ਸੀ ਉਹਨਾਂ ਸਮਿਆਂ ਦੇ ਵਿੱਚ ਵੀ ਤੇਰੀ ਸਾਡੇ ਨਾਲ ਕੀ ਦੁਸ਼ਮਣੀ ਹੈ, ਇਹ ਕੇਸ ਛੱਡ ਦੇ। ਅੱਜ ਵੀ ਉਹ ਵਕੀਲ ਜਿਉਂਦੇ ਨੇ, ਅੱਜ ਵੀ ਉਹ ਮਤਲਬ ਵਿਟਨੈਸ ਨੇ ਉਸ ਚੀਜ਼ ਦੇ। ਉਸ ਤੋਂ ਇਲਾਵਾ ਅਗਰ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਮਾਨਦਲ ਤੋਂ ਹੈਗੇ ਨੇ, ਕੌਂਕੇ ਜੀ ਨੂੰ ਜਦੋਂ 25 ਤਰੀਕ ਨੂੰ ਚੱਕਿਆ ਗਿਆ ਸੀ, I think ਉਹਨਾਂ ਨੂੰ 27 ਤਰੀਕ ਨੂੰ ਚੱਕਿਆ ਗਿਆ ਸੀ ਤੇ ਉਹਨਾਂ ਨੂੰ ਉਸੇ ਥਾਣੇ ਦੇ ਵਿੱਚ ਰੱਖਿਆ ਸੀ ਤੇ ਉਹਨਾਂ ਦੇ ਸਾਹਮਣੇ ਉਹਨਾਂ ਨੂੰ ਟੌਰਚਰ ਕੀਤਾ ਜਾ ਰਿਹਾ ਸੀ, ਉਹ ਵੀ ਆਈ ਵਿਟਨੈਸ ਨੇ। ਉਸ ਤੋਂ ਇਲਾਵਾ ਹੋਰ ਵੀ ਇੱਕ ਦੋ ਆਈ ਵਿਟਨੈਸ ਹੈਗੇ ਨੇ ਜਿਹੜੇ ਅਜੇ ਤੱਕ ਸੰਗਤ ਦੇ ਸਾਹਮਣੇ ਨਹੀਂ ਆਏ ਕਿਉਂਕਿ ਉਹ ਬਹੁਤ ਡਰੇ ਹੋਏ ਨੇ। ਹੁਣ ਅਗਰ ਸਾਡੇ ਕੋਲ ਆਈ ਵਿਟਨੈਸ ਹੈਗੇ ਨੇ ਜਾਂ ਮਤਲਬ ਬਾਦਲ ਅਗਰ ਚਾਲ ਚੱਲ ਰਹੇ ਨੇ ਜਾਂ ਸ਼੍ਰੋਮਣੀ ਕਮੇਟੀ ਅਗਰ ਕਿਸੇ ਦਾ ਹੱਥ ਠੋਕਾ ਬਣ ਕੇ ਗਲਤ ਤਰੀਕੇ ਦੇ ਨਾਲ ਮਾਤਾ ਦੇ ਹੱਥ ਵੱਢ ਕੇ ਕੰਪਲੇਨ ਦਰਜ ਕਰਵਾ ਰਹੀ ਹੈ, ਤਾਂ ਕੀ ਸਿੱਖ ਕੌਮ ਜਾਂ ਸਾਡੇ ਆਪਣੇ ਸਿੱਖ ਕੌਮ ਦੇ ਮਤਲਬ ਤੁਹਾਡੇ ਵਰਗੇ ਸੁਹਿਰਦ ਵਕੀਲਾਂ ਦਾ ਪੈਨਲ ਕੁਝ ਅਸੀਂ ਅਜਿਹਾ ਨਹੀਂ ਕਰ ਸਕਦੇ ਵੀ ਇਸ ਨੂੰ ਆਪਣੇ ਪੱਧਰ ਦੇ ਉੱਤੇ ਹਾਈ ਕੋਰਟ ਜਾਂ ਸੁਪਰੀਮ ਕੋਰਟ ਤੱਕ ਲੈ ਕੇ ਜਾਈਏ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰ ਸਕੀਏ, ਜਦ ਸਾਡੇ ਕੋਲ ਆਈ ਵਿਟਨੈਸ ਵੀ ਨੇ?
ਇਹ ਬਿਲਕੁਲ, ਇਹਦੇ 'ਚ ਪਰਿਵਾਰ ਨੂੰ ਮੈਨੂੰ ਲੱਗਦਾ ਵੀ ਪਰਿਵਾਰ ਨੂੰ ਡਿਸੀਜਨ ਲੈਣਾ ਪਊਗਾ, ਕ੍ਰਿਮੀਨਲ ਕੇਸ ਹੈ, ਪਰਿਵਾਰ ਨੂੰ ਜਿਹੜਾ ਵਾ ਉਹ ਖੜਨਾ ਪਊਗਾ। ਬਾਕੀ ਜਿਹੜੇ ਸਿੱਖ ਸੰਸਥਾਵਾਂ ਹੈ, ਜੋ ਆਪਾਂ ਇਹ ਸਾਰੀਆਂ ਚੀਜ਼ਾਂ ਆਪਾਂ ਵੇਖਿਆ, ਇਹ 84 ਵਾਲੇ ਆਪਾਂ ਜਿਹੜੇ ਦਿੱਲੀ ਕਤਲੋਗਾਰਤ ਹੋਈ ਹੈ, ਉਸ ਤੋਂ ਬਾਅਦ 'ਚ ਪੰਜਾਬ 'ਚ ਆਪਾਂ ਜਿਹੜਾ ਸੰਤਾਪ ਭੋਗਿਆ ਸਾਰਾ, ਜਿੰਨਾ ਆਪਾਂ 84 'ਚ ਜਿਹੜਾ ਬਲੂ ਸਟਾਰ ਆਪਰੇਸ਼ਨ ਦਾ ਨਾਂ ਦਿੱਤਾ ਗਿਆ, ਜਿਹੜੇ ਉਸ ਤੋਂ ਬਾਅਦ 'ਚ ਕਤਲ ਪੰਜਾਬ 'ਚ ਲਵਾਰਸ ਲਾਸ਼ਾਂ ਵਾਲੇ, ਜਿੰਨੇ ਡਿਸਪੀਅਰੈਂਸ ਵਾਲੇ ਕੇਸ ਆ, ਉਹਨਾਂ 'ਚ ਆਪਾਂ ਵੇਖਿਆ ਹੀ ਹੈ ਕਿੰਨੇ ਕੁ ਸੰਸਥਾਵਾਂ ਨੇ, ਸ਼੍ਰੋਮਣੀ ਕਮੇਟੀ ਨੇ ਕਿੰਨਿਆਂ ਕੁ ਦੀ ਬਾਂਹ ਫੜੀ, ਕਿੰਨੇ ਕੁ ਕੇਸ ਲੜੇ।
ਜੀ।
ਠੀਕ ਹੈ, ਸਿਰਫ ਆਪਾਂ ਇੱਕ ਚੀਜ਼ ਵੇਖੀ ਹੈ ਵੀ ਜਿਹੜੇ ਬੰਦੀ ਸਿੰਘਾਂ ਦੀ ਜਾਂ ਉਹਨਾਂ ਦੀ ਗੱਲ ਕਰਦੇ, ਤਾਂ ਦੂਜੇ ਜਿਹੜੇ ਪੰਜਾਬ 'ਚ ਹਜ਼ਾਰਾਂ ਨੌਜਵਾਨ ਮਰੇ, ਕਦੀ ਸ਼੍ਰੋਮਣੀ ਕਮੇਟੀ ਨੇ ਗੱਲ ਕੀਤੀ ਹੈ?
ਹੂੰ।
ਇਹ ਕਰਕੇ ਆਪਾਂ ਉਹ ਆਸ ਨਹੀਂ ਲਾ ਸਕਦੇ। ਅੱਜ ਦਿੱਲੀ ਕਮੇਟੀ ਵੀ ਸਿਰਫ ਰੌਲਾ ਪੈ ਗਿਆ ਤੇ ਉਹ ਕਰਕੇ ਸਾਰੇ ਖੜੇ ਹੋ ਗਏ, ਹਰ ਇੱਕ ਬੰਦਾ ਪੋਲਿਟਿਕਸ ਜਾਂ ਉਹ ਚੀਜ਼ਾਂ ਵੀ ਕਰਨੀਆਂ ਚਾਹੂਗਾ। ਅਸੀਂ ਤੇ ਕਹਿੰਦੇ ਚਲੋ ਸਾਨੂੰ ਇਸ ਗੱਲ ਦੀ ਵੀ ਖੁਸ਼ੀ ਹੈ ਵੀ ਚਲੋ ਇਹਨਾਂ ਨੇ ਸਾਰਿਆਂ ਨੇ ਇਹ ਗੱਲ ਨੂੰ ਬੜੀ ਸੀਰੀਅਸਲੀ ਲਿਆ, ਮੰਗ ਕੀਤੀ, ਪਰ ਜਿਹੜਾ ਪਰਿਵਾਰ ਨੂੰ ਚਾਹੀਦਾ ਵਾ ਵੀ ਜਿਹੜਾ ਫੈਸਲਾ ਵਾ ਉਹ ਪਰਿਵਾਰ ਨੇ ਲੈਣਾ ਵਾ। ਪਰਿਵਾਰ ਨੂੰ ਚਾਹੀਦਾ ਵਾ ਵੀ ਉਹ ਕਰੇ।
ਪਰ ਵਿਰਕ ਸਾਹਿਬ, ਗੱਲ ਤਾਂ ਉਹੀ ਲੱਗ ਰਿਹਾ ਨਾ ਕਿ ਪਰਿਵਾਰ ਤਾਂ ਇਹਨਾਂ ਤੋਂ ਜਾਂ ਤਾਂ ਬਹੁਤ ਜ਼ਿਆਦਾ ਡਰਿਆ ਹੋਇਆ ਹੈ, ਕਿਉਂਕਿ ਜਿੱਦਾਂ 1995 ਚ ਉਦੋਂ I think Singh Sahib ਦੇ ਭੁਝੰਗੀ ਦੀ ਉਮਰ 17 ਕਿ 18 ਸਾਲ ਦੀ ਸੀ, ਉਦੋਂ ਉਹਨੂੰ ਬਹੁਤ ਬੁਰੀ ਤਰ੍ਹਾਂ ਟੌਰਚਰ ਕੀਤਾ ਗਿਆ ਤੇ ਉਹ ਦੁਨੀਆ ਨੂੰ ਪਤਾ ਹੈ ਟੌਰਚਰ ਕੀਤਾ ਗਿਆ।
ਹਾਂਜੀ
ਤੇ
ਬਿਲਕੁਲ, ਉਹਨਾਂ ਨੂੰ ਉਹਨਾਂ ਤੇ ਲੁਧਿਆਣੇ ਜਿਹੜਾ ਉਹ ਸ਼ਿੰਗਾਰ ਸਿਨੇਮਾ ਬੰਬ ਬਲਾਸਟ ਸੀ, ਉਹਦਾ ਕੇਸ ਉਹਨਾਂ ਤੇ ਪਾਤਾ ਸੀ। ਉਹ ਇੱਕ ਡਰ ਪੈਦਾ ਹੀ ਕਰਨਾ ਹੁੰਦਾ ਵੀ ਤੁਸੀਂ ਜਿਹੜਾ ਆਰਾਮ ਨਾਲ ਬਹਿ ਜਾਓ, ਕੋਈ ਇਸ਼ੂ ਨਹੀਂ ਚੱਕਣਾ, ਪਹਿਲਾਂ ਉਹ ਕਾਰਨ ਹੁੰਦਾ ਵਾ।
ਬਿਲਕੁਲ ਬਿਲਕੁਲ, ਉਸ ਤੋਂ ਬਾਅਦ ਉਹਨਾਂ ਦੇ ਬੇਟੇ ਨੂੰ ਅਕਾਲੀ ਦਲ ਦੇ ਵਿੱਚ ਜੁਆਇਨ ਵੀ ਕਰਵਾਇਆ ਗਿਆ, ਗਰੇਵਾਲ ਸਾਹਿਬ ਵੱਲੋਂ ਲੈ ਕੇ ਜਾਇਆ ਗਿਆ, ਉਹਦੇ ਸਾਰੇ ਐਵੀਡੈਂਸ ਹੈਗੇ ਨੇ, ਸਾਰੀਆਂ ਚੀਜ਼ਾਂ ਸਾਹਮਣੇ ਨੇ। ਤੇ ਹੁਣ ਅਗਰ ਉਹ ਚੀਜ਼ਾਂ ਸਾਰਿਆਂ ਨੂੰ ਅਸੀਂ ਦੇਖਦੇ ਹਾਂ, ਚਾਹੇ ਗੱਲ ਅਕਾਲੀ ਦਲ ਬਾਦਲ ਦੀ ਹੋਵੇ ਤੇ ਚਾਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਹੋਵੇ, ਚਾਹੇ DSGMC ਦੀ ਹੋਵੇ, 31 ਸਾਲਾਂ ਬਾਅਦ ਉਹਨਾਂ ਨੂੰ ਜਥੇਦਾਰ ਦਾ ਭੋਗ ਪਾਣਾ ਚੇਤਾ ਆ ਗਿਆ, ਇਸ ਤੋਂ ਪਹਿਲਾਂ ਤਾਂ ਨਹੀਂ ਪਿਆ। ਹੁਣ ਉੱਥੇ ਹੀ ਅਗਰ ਬੰਦੀ ਸਿੰਘਾਂ ਦੀ ਅਸੀਂ ਗੱਲ ਕਰਦੇ ਹਾਂ, ਤੁਸੀਂ ਜਿੱਦਾਂ ਕਰਕੇ ਹਟੇ ਹੋ ਕਿ ਬੰਦੀ ਸਿੰਘਾਂ ਦੇ ਵਿੱਚ ਇਕੱਲੇ ਸਿਰਫ ਭਾਈ ਬਲਵੰਤ ਸਿੰਘ ਰਾਜੂਆਣਾ ਤਾਂ ਨਹੀਂ ਹੈਗੇ, ਬੰਦੀ ਸਿੰਘ ਸਾਰੇ ਨੇ।
ਬਿਲਕੁਲ ਨਹੀਂ ਸਰ,
ਹੁਣ ਉਹਦੇ ਵਿੱਚ ਸਿਰਫ ਤੇ ਸਿਰਫ ਉਹਨਾਂ ਦੀ ਪੈਰਵਾਈ ਕਰਦੇ ਨੇ ਉਹ ਠੀਕ ਹੈ, ਬਾਕੀ ਬੰਦੀ ਸਿੰਘਾਂ ਨਾਲੋਂ ਕੇਸ ਅਲੱਗ ਹੈ ਬਲਵੰਤ ਸਿੰਘ ਰਾਜੂਆਣੇ ਦਾ, ਪਰ ਉਹਨਾਂ ਨੂੰ ਵੀ ਤਾਂ ਉਹਨਾਂ ਦੀ ਅੱਖਾਂ ਦੇ ਵਿੱਚ ਵੀ ਤਾਂ ਇਹ ਸਿਆਸਤ ਲਗਾਤਾਰ ਘੱਟਾ ਪਾਉਂਦੀ ਆਈ ਹੈ। ਪਹਿਲਾਂ ਜਦੋਂ ਭੁੱਖ ਹੜਤਾਲ ਤੇ ਬੈਠੇ ਸੀ ਬਡੂੰਗਰ ਸਾਹਿਬ ਗਏ, ਉਸ ਤੋਂ ਬਾਅਦ ਲੌਂਗੋਵਾਲ ਸਾਹਿਬ ਨੇ ਜਾ ਕੇ ਭੁੱਖ ਹੜਤਾਲ ਤੁੜਵਾਈ ਉਹਨਾਂ ਦੀ। ਇਸ ਵਾਰ ਧਾਮੀ ਸਾਹਿਬ ਨੇ ਜਾ ਕੇ ਤੇ ਜਥੇਦਾਰ ਅਕਾਲ ਤਖਤ ਸਾਹਿਬ ਨੇ ਪਟਿਆਲੇ ਆ ਕੇ ਜੇਲ੍ਹ ਦੇ ਵਿੱਚ ਉਹਨਾਂ ਦੇ ਨਾਲ ਗੱਲਬਾਤ ਕਰਕੇ ਭੁੱਖ ਹੜਤਾਲ ਤੁੜਵਾਈ, ਤੇ ਉਸ ਤੋਂ ਬਾਅਦ ਵੀ ਉਹਨਾਂ ਦੀਆਂ ਚਿੱਠੀਆਂ ਨੇ ਸਾਬਿਤ ਕਰ ਦਿੱਤਾ ਕਿ ਮੈਂ ਸਿਆਸਤ ਦੀ ਸ਼ਸ਼ੋਪੰਜ ਦੇ ਵਿੱਚ ਨਹੀਂ ਪੈਣਾ, ਮੈਨੂੰ ਹੁਣ ਕੁਛ ਨਹੀਂ ਚਾਹੀਦਾ। ਇੱਕ ਹਿਸਾਬ ਨਾਲ ਉਹਨਾਂ ਦੀ ਜਿਹੜੀ ਕੁਰਬਾਨੀ ਆ ਉੱਤੇ ਮਿੱਟੀ ਪਾਤੀ, ਉਹਦੀ ਭੈਣ ਨੂੰ ਚੋਣਾਂ ਦੇ ਵਿੱਚ ਖੜਾ ਕਰਵਾਤਾ, ਉਹਦੀ ਭੈਣ ਨੂੰ ਪੈਨਸ਼ਨ ਲਾਤੀ। ਹੋਰ ਵੀ ਤਾਂ ਬੰਦੀ ਸਿੰਘ ਹੋਰ ਹੈਗੇ ਨੇ, ਹੋਰ ਵੀ ਤਾਂ ਸ਼ਹੀਦ ਪਰਿਵਾਰ ਹੈਗੇ ਨੇ। 25,000 ਲਵਾਰਸ ਲਾਸ਼ਾਂ ਦਾ ਜੋ ਵਾਰਸ ਬਣਿਆ ਸੀ ਜਸਵੰਤ ਸਿੰਘ ਖਾਲੜਾ, ਉਹ ਵੀ ਲਵਾਰਸ ਲਾਸ਼ ਬਣ ਕੇ ਕਿੱਥੇ ਖਪਾਤਾ ਕਿਸੇ ਨੂੰ ਨਹੀਂ ਪਤਾ ਅੱਜ ਤੱਕ। ਤੇ ਇਹ ਸਾਰੇ ਚੀਜ਼ਾਂ ਇਹਨਾਂ ਨੂੰ ਮੁੱਦੇ ਉਦੋਂ ਹੀ ਚੇਤੇ ਆਉਂਦੇ ਨੇ ਜਦੋਂ ਬਾਦਲਾਂ ਦੀ ਕਿਸ਼ਤੀ ਡੁੱਬ ਰਹੀ ਹੋਵੇ, ਜਦੋਂ ਉਹ ਸੱਤਾ ਤੋਂ ਬਾਹਰ ਹੋਣ। ਹੁਣ ਇਸ ਚੀਜ਼ ਨੂੰ ਦੇਖ ਕੇ ਧਰਮ ਤੇ ਸਿਆਸਤ, ਮਤਲਬ ਮੀਰੀ ਤੇ ਪੀਰੀ ਦਾ ਸਿਧਾਂਤ ਤਾਂ ਪੂਰੀ ਤਰ੍ਹਾਂ ਤਹਿਸ ਨਹਿਸ ਹੋਇਆ, ਤੇ ਫਿਰ ਹੁਣ ਵੀ ਪੰਥ ਮਤਲਬ ਅਗਰ ਉਮੀਦ ਕਰੇ ਤਾਂ ਕਿਸ ਤੋਂ ਕਰੇ? ਹੁਣ ਵਕੀਲ, ਜਿੰਨਾ ਵਕੀਲਾਂ ਦੇ ਪੈਨਲ ਨੇ, ਬਹੁਤਾਤ ਬਹੁਤ ਦਿਲੋਂ ਕੰਮ ਕਰਦੇ ਨੇ ਜਿਹਨਾਂ ਨੇ ਕੇਸ ਨਿਬੇੜੇ ਨੇ, ਪਰ ਇਹਨਾਂ ਦੇ ਜਦੋਂ ਤੱਕ ਹੱਥ ਉਹ ਕੇਸ ਸੀਗੇ ਤੇ ਸਾਲ ਦਰ ਸਾਲ ਦਹਾਕਿਆਂ ਦੇ ਦਹਾਕੇ ਉਹ ਕੇਸ ਲਟਕਦੇ ਰਹੇ ਆ। ਪਰ ਕੌਂਕੇ ਜੀ ਦਾ ਮਸਲਾ ਹੁਣ ਲਾਈਮਲਾਈਟ ਦੇ ਵਿੱਚ ਆਇਆ, ਤੇ ਮੈਂ ਆਪਣੇ ਵੱਲੋਂ ਨਹੀਂ ਸੰਗਤ ਵੱਲੋਂ ਇਹ ਬੇਨਤੀ ਕਰਦਾ ਵੀ ਤੁਸੀਂ ਬਹੁਤ ਡੂੰਘਾਈ ਦੇ ਨਾਲ ਇਹ ਚੀਜ਼ ਨੂੰ ਦੇਖ ਰਹੇ ਹੋ ਤੇ ਐਵੀਡੈਂਸ ਸਾਡੇ ਕੋਲ ਹੈਗੇ ਨੇ, ਗਵਾਹ ਸਾਡੇ ਕੋਲ ਹੈਗੇ ਨੇ, ਤੇ ਸੰਗਤ ਕੀ ਅਜਿਹਾ ਕਰੇ ਜਾਂ ਅਸੀਂ ਕੀ, ਅਗਰ ਪਰਿਵਾਰ ਬਾਈ ਚਾਂਸ ਅਗਰ ਪਰਿਵਾਰ ਉਹਨਾਂ ਦੇ ਡਰ 'ਚ ਜਾਂ ਉਹਨਾਂ ਦੇ ਧੱਕੇ ਚੜ ਗਿਆ ਆ, ਪਰਿਵਾਰ ਨਹੀਂ ਸਾਥ ਦੇ ਰਿਹਾ, ਤਾਂ ਫੇਰ ਕੀ ਕਰ ਸਕਦੇ ਆ?
ਇਹਦੇ ਵਿੱਚ ਨਾ ਕਾਨੂੰਨਨ ਤੌਰ ਤੇ ਕਈ ਆਪਸ਼ਨ ਹੈਗੀਆਂ। ਪਹਿਲੀ ਤੇ ਹੈਗੀ ਪਰਿਵਾਰ ਕੋਲ ਜਿਹੜੀ ਵਿਕਟਮ ਆ, ਜਿਹੜੇ ਇਹ ਪੀੜਤ ਆ ਇਸ ਕੇਸ ਦੇ, ਔਰ ਦੂਸਰੀ ਹੈਗੀ ਜਿਹੜੇ ਇਸ ਕੇਸ ਦੇ ਵਿਟਨੈਸ ਆ, ਜਾਂ ਪ੍ਰਕਾਸ਼ ਸਿੰਘ ਬਾਦਲ ਹੀ ਉਦੋਂ ਉਹ ਇਸ ਕੇਸ 'ਚ ਕੰਪਲੇਨੈਂਟ ਬਣ ਸਕਦੇ ਸੀ, ਜਾਂ ਜਿਨ੍ਹਾਂ ਦੇ ਸਾਹਮਣੇ ਹੋਰ ਜਿਹੜੇ ਉੱਥੇ ਪਿੰਡ ਵਾਸੀ ਸੀ ਜਿਨ੍ਹਾਂ ਦੇ ਸਾਹਮਣੇ ਚੱਕਿਆ ਵਾ ਉਹ ਬਣ ਸਕਦੇ ਸੀ।
ਜੀ। ਹੂੰ
ਫਿਰ ਜਿਨ੍ਹਾਂ ਦੇ ਸਾਹਮਣੇ ਟੌਰਚਰ ਕੀਤਾ ਵਾ, ਜਿਹੜੇ ਉਹਨਾਂ ਦੇ ਨਾਲ ਕਸਟਡੀ 'ਚ, ਇਲੀਗਲ ਕਸਟਡੀ 'ਚ ਉਹ ਨਜਾਇਜ਼ ਹਿਰਾਸਤ 'ਚ ਰਹੇ ਆ, ਉਹ ਕੰਪਲੇਨੈਂਟ ਬਣ ਸਕਦੇ ਆ।
ਜਿਨ੍ਹਾਂ ਦੇ ਸਾਹਮਣੇ ਟੌਰਚਰ ਕੀਤਾ ਜਾਂ ਜਿਨ੍ਹਾਂ ਨੇ ਪੁਲਿਸ ਮੁਲਾਜ਼ਮ ਜਿਹੜੇ ਉਦੋਂ ਉਸ ਟਾਈਮ ਤੇ ਪੋਸਟਡ ਰਹੇ, ਉਹ ਵੀ ਕੰਪਲੇਨੈਂਟ ਬਣ ਸਕਦੇ ਆ।
ਹੂੰ।
ਜਦੋਂ ਹਾਲੇ ਤਾਂ ਥੋੜੇ ਦਿਨ ਵੇਖਾਂਗੇ ਪਰਿਵਾਰ ਇਹਦੇ ਵਿੱਚ ਕੀ ਸਟੈਪ ਚੁੱਕਦਾ, ਅਦਰਵਾਈਜ਼ ਫਿਰ ਉਹਨਾਂ ਲੋਕਾਂ ਕੋਲ ਆਪਸ਼ਨ ਖੁੱਲੀ ਹੈ, ਜਿਹੜੇ ਦੂਜੇ ਕੋਈ ਬੰਦਾ ਇਹਦੇ ਵਿੱਚ ਕਾਰਵਾਈ ਕਰਾਉਣਾ ਚਾਹੁੰਦਾ ਤੇ ਉਹ ਐਜ ਕੰਪਲੇਨੈਂਟ ਉਹਨਾਂ ਵੱਲੋਂ ਕੰਪਲੇਂਟ ਵੀ ਜਾ ਸਕਦੀ ਹੈ, FIR ਵੀ ਦਰਜ ਹੋ ਸਕਦੀ ਹੈ ਤੇ ਉਹ ਪ੍ਰੋਸੀਡ ਵੀ ਕਰ ਸਕਦੇ, ਕੋਰਟ ਉਹਨਾਂ ਨੂੰ ਸੁਣੂਗੀ, ਕਿਉਂਕਿ ਬੜਾ ਕ੍ਰਿਮੀਨਲ ਕੇਸ 'ਚ ਕਲੀਅਰ ਹੈਗਾ ਵੀ ਕੋਈ ਵੀ ਬੰਦਾ ਜਿਹਨੇ ਕ੍ਰਾਈਮ ਦੇ ਬਾਰੇ ਨੌਲੇਜ ਹੈਗੀ ਆ, ਜਿਹਨੂੰ ਕੋਈ ਨੌਲੇਜ ਮਿਲੀ ਆ ਜਾਂ ਇਨਫੋਰਮੇਸ਼ਨ ਹੈਗੀ ਉਹਦੇ ਕੋਲ, ਜਾਂ ਉਹਨੇ ਕੋਈ ਚੀਜ਼ ਵੇਖੀ ਹੈ, ਤੇ ਉਹ ਸਿੱਧਾ ਕੰਪਲੇਨੈਂਟ ਬਣ ਸਕਦਾ।
ਜੀ। ਜੀ।
ਇਹ ਕਰਕੇ ਜ਼ਰੂਰੀ ਨਹੀਂ ਗਾ ਵੀ ਪਰਿਵਾਰ ਖਲੋਊਗਾ ਤੇ ਤਾਂ ਹੀ ਕੇਸ ਕਿਸੇ ਬੰਨੇ ਲੱਗੂਗਾ। ਇਹ ਕੇਸ ਦੇ ਵਿੱਚ ਜਾਂ ਹੋਰਨਾਂ ਕੇਸਾਂ 'ਚ, ਜਿਹੜੇ ਵੀ ਕੇਸ 'ਚ ਕੋਈ ਬੰਦਾ ਆਮ ਕਿਸੇ ਨੇ ਕ੍ਰਾਈਮ ਹੁੰਦਾ ਵੇਖਿਆ, ਸੜਕ ਤੇ ਕੋਈ ਕ੍ਰਾਈਮ ਹੁੰਦਾ ਵਾ, ਥਾਣੇ 'ਚ ਕੋਈ ਕ੍ਰਾਈਮ ਹੁੰਦਾ ਵਾ, ਉਹ ਕੰਪਲੇਨੈਂਟ ਬਣ ਸਕਦਾ ਵਾ, ਉਹ ਕੇਸ ਨੂੰ ਪ੍ਰੋਸੀਡ ਕਰ ਸਕਦਾ ਵਾ।
ਜੀ।
ਇਹ ਕਰਕੇ ਇਹਦੇ 'ਚ ਉਹੋ ਜਿਹੀ ਕੋਈ ਬੰਦਸ਼ ਨਹੀਂ ਹੈਗੀ ਵੀ ਪਰਿਵਾਰ ਨਹੀਂ ਖਲੋਊਗਾ ਤੇ ਇਹ ਕੇਸ ਕਿਸੇ ਬੰਨੇ ਨਹੀਂ ਲੱਗੂਗਾ।
ਜੀ।
ਇਹ ਲੱਗੂਗਾ, ਬਿਲਕੁਲ ਲੱਗੂਗਾ। ਜਥੇਦਾਰਾਂ ਉਹਨਾਂ ਦਾ ਕੇਸ ਹੈ, ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਰਹੇ ਆ। ਔਰ ਦੂਸਰੀ ਤੁਹਾਨੂੰ ਇੱਕ ਚੀਜ਼ ਐਡ ਕਰਦਾ, ਸ਼੍ਰੋਮਣੀ ਕਮੇਟੀ ਜਾਂ ਅਕਾਲੀ ਦਲ ਦੀ ਗੱਲ ਨੂੰ ਫਿਰ ਇਹ ਕਹਿੰਦੇ ਸਾਡੇ ਤੇ ਉਂਗਲਾਂ ਚੱਕਦੇ ਆ, ਜਿਹੜੇ ਵਕੀਲ ਜਿਹੜੇ ਪੁਲਿਸ ਅਫਸਰਾਂ ਨੇ ਪੰਜਾਬ 'ਚ ਘਾਣ ਕੀਤਾ, ਉਹਨਾਂ ਦੇ ਕੇਸ ਲੜਦੇ ਰਹੇ, ਉਹਨਾਂ ਨੂੰ ਇਹਨਾਂ ਨੇ ਸਿੱਖ ਜੁਡੀਸ਼ੀਅਲ ਕਮਿਸ਼ਨ ਦਾ ਚੇਅਰਮੈਨ ਲਾਇਆ, ਠੀਕ ਹੈ।
ਜੀ। ਜੀ। ਜੀ।
ਜਿਹੜੇ ਵਕੀਲ ਨੇ ਸਾਰੇ ਪੁਲਿਸ ਅਫਸਰਾਂ ਦੇ ਕੇਸ ਲਾਏ, ਉਹਨਾਂ ਦਾ ਬੇਟਾ ਅਕਾਲੀ ਦਲ ਦਾ ਬੁਲਾਰਾ ਵਾ ਇਸ ਵਕਤ, ਠੀਕ ਹੈ।
ਜੀ।
ਇਸ ਕਰਕੇ ਇਹਨਾਂ ਤੋਂ ਆਸ ਦੀ ਆਪਾਂ ਇੱਥੋਂ ਹੀ ਲਾ ਲਈਏ ਵੀ ਕਾਤਲਾਂ ਦੀ ਇਹਨਾਂ ਨੇ ਮਦਦ ਕੀਤੀ ਹੈ, ਪੀੜਤਾਂ ਦੀ ਕਦੀ ਬਾਂਹ ਨਹੀਂ ਫੜੀ। ਇਹ ਇਸ ਗੱਲ ਲਈ ਸਾਡਾ ਚੈਲੰਜ ਹੈ ਵੀ ਕਿਤੇ ਵੀ ਡਿਬੇਟ ਲਈ ਆ ਜਾਣਾ, ਸਾਡੇ ਕੋਲ ਸਾਰਾ ਰਿਕਾਰਡ ਮੌਜੂਦ ਹੈ ਕਿਹੜੇ ਕਿਹੜੇ ਕੇਸ 'ਚ ਈਵਨ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਪੁਲਿਸ ਨੇ ਚੁੱਕ ਕੇ ਮਾਰੇ, ਉਹਨਾਂ ਦੇ CBI case, CBI ਜਾਂਚਾਂ ਹੋਈਆਂ, ਕੇਸ ਚੱਲੇ, ਉਹਨਾਂ ਕੇਸਾਂ 'ਚ ਵੀ ਇਹਨਾਂ ਦਾ ਜਿਹੜੇ ਜਿਨ੍ਹਾਂ ਨੂੰ ਇਹਨਾਂ ਨੇ ਚੇਅਰਮੈਨ ਬਣਾਇਆ ਜੁਡੀਸ਼ੀਅਲ ਕਮਿਸ਼ਨ ਦਾ, ਸਿੱਖ ਜੁਡੀਸ਼ੀਅਲ ਕਮਿਸ਼ਨ ਦਾ, ਉਹ ਉਹਨਾਂ ਵੱਲੋਂ ਪੇਸ਼ ਹੁੰਦੇ ਰਹੇ ਆ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮਾਂ ਦੇ ਮਾਰਨ ਦੇ ਕੇਸਾਂ ਦੇ ਵਿੱਚ ਦੋਸ਼ੀ ਪੁਲਿਸ ਅਧਿਕਾਰੀਆਂ ਵੱਲੋਂ।
ਹੂੰ।
ਇਹ ਕਰਕੇ ਇਹਨਾਂ ਤੋਂ ਆਸ ਜਿਹੜੀ ਆ, ਇਹ ਆ ਜਾਣ ਡਿਬੇਟ ਕਰ ਲੈਣ, ਵਲਟੋਹਾ ਸਾਹਿਬ ਜਾਂ ਦੂਜੇ ਜਿਹੜਾ ਮਰਜ਼ੀ ਆ ਜੇ, ਇਹ ਕਰਕੇ ਸਾਰਾ ਰਿਕਾਰਡ ਅਸੀਂ ਕਢਾ ਕੇ ਰੱਖਿਆ ਵਾ, ਜਿੱਥੇ ਮਰਜ਼ੀ ਆ ਕੇ ਡਿਬੇਟ ਕਰ।
ਮਤਲਬ ਘੱਟ ਸ਼ਬਦਾਂ 'ਚ ਅਸੀਂ ਇਹ ਗੱਲ ਕਹਿ ਸਕਦੇ ਹਾਂ ਵੀ ਜਿਹਨਾਂ ਨੇ ਸਿੱਖ ਕੌਮ ਨੂੰ ਕੁੱਟਿਆ, ਮਾਰਿਆ, ਟੋਟੇ ਕਰਕੇ ਸੁੱਟ ਦਿੱਤਾ ਤੇ ਬਾਅਦ ਦੇ ਵਿੱਚ ਜਿਹੜੇ ਬਚੇ ਉਹਨਾਂ ਦੇ ਗਲ 'ਚ ਫਾਹਾ ਪਾ ਕੇ ਜਿਹਨਾਂ ਦੇ ਹੱਥ ਤੇ ਰੱਸਾ ਫੜਾਇਆ ਹੋਇਆ ਆ ਕੌਮ ਨੂੰ ਮਾਰਨ ਵਾਸਤੇ, ਉਹਨਾਂ ਨੂੰ ਹੀ ਜੱਜ ਬਣਾ ਕੇ ਬਿਠਾ ਦਿੱਤਾ ਵੀ ਹੁਣ ਫੈਸਲਾ ਤੁਸੀਂ ਕਰਨਾ ਹੈ ਤੇ ਅਸੀਂ ਉਹਨਾਂ ਦੇ ਕੋਲੋਂ ਜਾ ਕੇ।
ਉਹਨਾਂ ਨੂੰ ਡਿਫੈਂਡ ਕਰਨ ਵਾਲਿਆਂ ਨੂੰ, ਜਿਹੜੇ ਵਕੀਲ ਉਹਨਾਂ ਨੂੰ ਡਿਫੈਂਡ ਕਰਦੇ, ਉਹਨਾਂ ਨੂੰ ਉੱਚੀਆਂ ਪਦਵੀਆਂ ਦਿੱਤੀਆਂ, ਸਿੱਖ ਕੌਮ ਦੀਆਂ ਜਿਹੜੇ ਸਿੱਖ ਸੰਸਥਾਵਾਂ ਤੇ ਬਿਠਾਇਆ।
ਬਿਲਕੁਲ। ਬਿਲਕੁਲ, ਬਿਲਕੁਲ। ਵੇਰਕਾ ਸਾਹਿਬ, ਇੰਨਾ ਤਾਂ ਹੁਣ ਸਿੱਖ ਕੌਮ ਨੂੰ ਪਤਾ ਲੱਗ ਗਿਆ ਵੀ ਬੇੜਾ ਕੌਮ ਦਾ ਕਿਹਨਾਂ ਨੇ ਬਿਠਾਇਆ ਤੇ ਕਿਹਨਾਂ ਨੇ ਪਾਰ ਲਾਇਆ, ਤੇ ਉਮੀਦ ਉਸ ਵਾਹਿਗੁਰੂ ਤੇ ਹਮੇਸ਼ਾ ਰਹੀ ਹੈ, ਉਸ ਅਕਾਲ ਪੁਰਖ ਤੇ ਹਮੇਸ਼ਾ ਰਹੀ ਹੈ ਤੇ ਰਹੇਗੀ।
ਬਿਲਕੁਲ।
ਤੇ ਆਬਵੀਅਸ ਹੈ ਵੀ ਇਸ ਕੇਸ ਦੇ ਵਿੱਚ ਸਾਨੂੰ ਇਨਸਾਫ ਕੌਮ ਨੂੰ ਜ਼ਰੂਰ ਮਿਲੇਗਾ, ਬੇਸ਼ੱਕ ਪਰਿਵਾਰ ਸਾਥ ਦੇਵੇ ਜਾਂ ਨਾ ਦੇਵੇ, ਕਿਉਂਕਿ ਬਹੁਤ ਗਵਾਹ ਨੇ, ਬਹੁਤ ਆਈ ਵਿਟਨੈਸ ਨੇ ਜਿਨ੍ਹਾਂ ਬਾਰੇ ਕੋਈ ਸੋਚ ਵੀ ਨਹੀਂ ਸਕਦਾ। ਅਜਿਹੇ ਲੋਕ ਜਿਹੜੇ ਚਾਹੇ ਵਿਦੇਸ਼ਾਂ ਦੇ ਵਿੱਚ ਬੈਠੇ ਨੇ, ਉਹ ਹੁਣ ਇਹ ਕਹਿ ਰਹੇ ਨੇ ਵੀ ਸਾਨੂੰ ਚਾਹੇ ਗੋਲੀ ਕੋਈ ਮਾਰ ਦੇਵੇ, ਅਸੀਂ ਇੰਨੇ ਸਮੇਂ ਤੋਂ ਨਹੀਂ ਆਏ, ਪਰ ਹੁਣ ਜੇ ਜਥੇਦਾਰ ਦਾ ਮਸਲਾ ਇੰਨੇ ਸਾਲਾਂ ਬਾਅਦ ਉੱਠਿਆ ਆ ਤਾਂ ਅਸੀਂ ਜ਼ਰੂਰ ਸਾਹਮਣੇ ਆਵਾਂਗੇ ਤੇ ਉਮੀਦ ਹੈ ਕਿ ਉਹ ਜ਼ਰੂਰ ਆਣਗੇ। ਤੇ ਤੁਸੀਂ ਵੀ ਏਦਾਂ ਹੀ ਨਿਸ਼ਕਾਮ ਜਿੱਦਾਂ ਲੱਗੇ ਹੋਏ ਹੋ ਕੌਮ ਨੂੰ ਇਨਸਾਫ ਦਿਵਾਉਣ ਵਾਸਤੇ, ਏਦਾਂ ਹੀ ਜ਼ਰੂਰ ਕੌਮ ਦੀ ਸੇਵਾ ਕਰਦੇ ਰਹੋਗੇ। ਇੱਕ ਆਖਰੀ ਸਵਾਲ, ਹਾਲ ਹੀ ਦੇ ਵਿੱਚ, ਕਿਉਂਕਿ ਇਹ ਵੀ ਬਹੁਤ ਜ਼ਰੂਰੀ ਹੈ ਕਿ ਬੇਸ਼ੱਕ ਪੁਲਿਸ ਪ੍ਰਸ਼ਾਸਨ ਜਿੱਦਾਂ ਮਰਜ਼ੀ ਕਾਰਵਾਈ ਕਰ ਰਿਹਾ ਹੈ, ਕਿਉਂਕਿ ਅਸੀਂ ਅਗਰ ਨਿਹੰਗ ਸਿੰਘਾਂ ਦਾ ਬਾਣਾ ਪਾਇਆ ਹੈ ਜਾਂ ਅਸੀਂ ਕੋਈ ਵੀ ਧਾਰਮਿਕ ਚੋਲਾ ਪਾਇਆ ਹੈ ਤੇ ਉਹਦੇ ਸਾਨੂੰ ਫਾਇਦੇ ਕੀ ਨੇ ਜਾਂ ਨੁਕਸਾਨ ਕੀ ਨੇ, ਉਹ ਅਸੀਂ ਬਾਅਦ ਦੇ ਵਿੱਚ ਦੇਖਦੇ ਹਾਂ। ਕਿਉਂਕਿ ਅਗਰ ਅਸੀਂ ਧਾਰਮਿਕ ਆਗੂ ਬਣਦੇ ਹਾਂ ਜਾਂ ਧਾਰਮਿਕ ਚੋਲਾ ਪਾ ਕੇ ਵਿਚਰਦੇ ਹਾਂ ਤਾਂ ਉਹਨਾਂ ਸਾਡੇ ਵਾਸਤੇ ਜਾਂ ਆਮ ਲੋਕਾਂ ਵਾਸਤੇ ਉਹ ਸਿੱਖੀ ਨੂੰ ਰੀਪ੍ਰਜ਼ੈਂਟ ਕਰਦਾ ਹੈ, ਉਹ ਰਿਪਰੈਜ਼ੈਂਟੇਟਿਵ ਹੈ ਸਾਡਾ। ਤੇ ਬੀਤੇ ਦਿਨੀ ਜੋ ਫਗਵਾੜੇ ਦੇ ਵਿੱਚ ਘਟਨਾ ਵਾਪਰੀ ਹੈ, ਤੁਹਾਨੂੰ ਪਤਾ ਹੀ ਹੋਊਗਾ।
ਹਾਂਜੀ।
ਰਮਨਦੀਪ ਮੰਗੂ ਮੱਠ ਜਿਹੜਾ ਇਨਸਾਨ ਸੀਗਾ, ਉਹਨੇ ਇੱਕ ਨੌਜਵਾਨ ਨੂੰ ਕਤਲ ਕੀਤਾ, ਉਸ ਨੌਜਵਾਨ ਨੂੰ ਕਤਲ ਕੀਤਾ ਜੋ ਐਵੀਡੈਂਸ ਦੇ ਰਿਹਾ ਸੀ ਕਿ ਮੈਨੂੰ ਕਿਸੇ ਸੁੱਖੀ ਨੇ ਭੇਜਿਆ, ਭਾਜੀ ਮੈਂ ਮਿਹਨਤ ਕਰਨ ਵਾਲਾ ਬੰਦਾ, ਮੈਂ ਬੇਅਦਬੀ ਨਹੀਂ ਕੀਤੀ, ਮੈਂ ਅਜਿਹਾ ਨਹੀਂ ਕਰ ਸਕਦਾ ਸੀਗਾ। ਉਹ ਬਕਾਇਦਾ ਵੀਡੀਓ ਬਣਾਉਂਦਾ ਆ, ਵੀਡੀਓ ਬਣਾ ਕੇ ਸੋਸ਼ਲ ਮੀਡੀਆ ਦੇ ਵਿੱਚ ਪਹਿਲਾਂ ਪਾ ਦਿੰਦਾ ਹੈ ਤੇ ਉਸ ਤੋਂ ਬਾਅਦ ਸੈਕਿੰਡ ਵੀਡੀਓ ਬਣਾਉਂਦਾ ਕਿ ਮੈਂ ਜੀ ਸੋਧਾ ਲਾਤਾ, ਇਹ ਬੇਅਦਬੀ ਕਰਨ ਆਇਆ ਸੀਗਾ। ਪੁਲਿਸ ਇਨਵੈਸਟੀਗੇਸ਼ਨ ਕਰਦੀ ਹੈ, ਉਹਦੇ ਮਤਲਬ ਡੋਪ ਟੈਸਟ ਵੀ ਹੁੰਦਾ, ਉਹਦੇ ਤੇ 12 ਤੋਂ 13 ਇੱਥੇ ਇੱਕ ਮੁਕੱਦਮੇ ਦਰਜ ਨੇ, ਚੋਰੀ ਦੇ, ਲੁੱਟ ਖੋਹ ਦੇ, ਡਰੱਗ ਦੇ, ਅਸਲੇ ਦੇ। ਤੇ ਇਸ ਚੀਜ਼ ਨੂੰ ਹੁਣ ਉੱਥੇ ਜਿਹੜੇ ਖੜੇ ਸੀ ਉਹ ਤਾਂ ਲੋਕਾਂ ਨੇ ਬੜੀ ਫੁੱਲਾਂ ਦੀ ਬਰਸਾਤ ਕੀਤੀ ਜੀ, ਬੜਾ ਵਧੀਆ ਕਰਤਾ, ਬਹੁਤ ਵਧੀਆ ਜੀ, ਸੋਧਾ ਲਾਤਾ ਬੇਅਦਬੀ ਕਰਨ ਵਾਲੇ ਨੂੰ। ਤੁਸੀਂ ਕਿਸ ਨਜ਼ਰੀਏ ਨਾਲ ਦੇਖ ਰਹੇ ਹੋ ਇਸ ਕੇਸ ਨੂੰ?
ਸਭ ਤੋਂ ਜ਼ਰੂਰੀ ਹੁੰਦਾ ਵਾ ਵੀ ਤੁਸੀਂ ਕੋਈ ਕ੍ਰਾਈਮ ਹੋਣ ਲੱਗਾ, ਜਿਵੇਂ ਆਪਾਂ ਸ੍ਰੀ ਦਰਬਾਰ ਸਾਹਿਬ 'ਚ ਵੇਖਿਆ ਸੀ, ਜਿਹੜਾ ਇੱਕ ਨੌਜਵਾਨ ਅੰਦਰ ਜਾ ਕੇ ਉਹਨੇ ਛਾਲ ਮਾਰਤੀ ਸੀ, ਗੁਰੂ ਗ੍ਰੰਥ ਸਾਹਿਬ ਦੇ ਲਾਗੇ ਤੱਕ ਪਹੁੰਚ ਕੇ, ਠੀਕ ਹੈ, ਉਹ ਕੇਸ 'ਚ ਵੀ ਉਹ ਬੰਦੇ ਨੂੰ ਮਾਰਤਾ ਗਿਆ।
ਬਿਲਕੁਲ, ਜੰਗਲਾ ਟੱਪ ਲਿਆ ਸੀ। ਹੂੰ।
ਦੂਸਰਾ ਇਹ ਕੇਸ ਹੋ ਗਿਆ, ਇਹਦੇ 'ਚ ਵੀ ਮਾਰਤਾ ਗਿਆ। ਇਸ ਤਰ੍ਹਾਂ ਹੀ ਹੋਰ ਵੀ ਕੇਸ ਹੈਗੇ ਆ।
ਜੀ।
ਅਸੀਂ ਕਹਿੰਦੇ ਵੀ ਜਦੋਂ ਇਹਨਾਂ ਕੇਸਾਂ ਦੀ ਤਫਤੀਸ਼ ਲਈ ਤੁਹਾਨੂੰ ਪਿੱਛੇ ਕਨਸਪੀਰੇਸੀ, ਪਿੱਛੇ ਸਾਜ਼ਿਸ਼ ਕੀ ਸੀ, ਕਿਹੜੇ ਬੰਦੇ ਇਨਵੋਲਵ ਸੀ, ਉਹ ਸਾਰੀਆਂ ਕੱਢਣ ਲਈ ਤੁਹਾਨੂੰ ਲੋੜ ਹੁੰਦੀ ਕਿ ਉਹਨਾਂ ਲੋਕਾਂ ਨੂੰ ਚੰਗੀ ਤਰ੍ਹਾਂ ਪੁੱਛਗਿੱਛ ਕਰੋ।
ਜਿਉਂਦਾ ਰੱਖਿਆ ਜਾਵੇ।
ਇਹ ਮੁੰਡਾ ਦੱਸ ਰਿਹਾ ਸੀ ਸਿਰਫ ਤੁਸੀਂ, ਇਹਦਾ ਮਤਲਬ ਵੀ ਤੁਸੀਂ ਇਹਨੂੰ ਮਾਰ ਕੇ ਪਿਛਲੇ ਸਾਰੇ ਜਾਣਿਆਂ ਨੂੰ ਬਚਾਤਾ। ਸਾਨੂੰ ਲੱਗਦਾ ਵਾ ਵੀ ਤੁਹਾਨੂੰ ਇਹਨਾਂ ਕੇਸਾਂ 'ਚ ਬੜੀ ਸੰਜੀਦਗੀ ਨਾਲ ਕਰਨਾ ਚਾਹੀਦਾ। ਆਪਾਂ ਨੂੰ ਇਹ ਨਹੀਂ ਗਾ ਬੇਅਦਬੀਆਂ ਬਾਰ-ਬਾਰ ਹੁੰਦੀਆਂ ਵਾ, ਇਹ ਤਦ ਹੀ ਰੁਕਣਗੀਆਂ ਜਦੋਂ ਤੁਸੀਂ ਪਿਛਲੀ ਸਾਜ਼ਿਸ਼ ਕੱਢ ਲਓਗੇ।
ਜੀ।
ਪਿੱਛੇ ਕੌਣ ਲੋਕ ਆ ਜਿਹੜੇ ਸਾਜ਼ਿਸ਼ ਇਹਨੂੰ ਕਿੱਥੇ ਪਹਿਲਾਂ ਕਿੰਨੇ ਸਾਲ ਹੋ ਗਏ ਆ ਗੁਰੂਆਂ ਦੇ ਟਾਈਮ ਤੋਂ ਬਾਅਦ ਗੁਰੂ ਗ੍ਰੰਥ ਸਾਹਿਬ ਦਾ ਵੇਖੋ ਤੁਸੀਂ ਕਦੋਂ ਤੋਂ ਕਰਕੇ 400-500 ਸਾਲ ਜਿਹੜੇ ਹੋ ਗਏ ਆ, ਕਿੰਨੀਆਂ ਕੁ ਬੇਅਦਬੀਆਂ ਦੀ ਗੱਲ ਆਉਂਦੀ, ਹੁਣ ਹੀ ਆ ਕੇ ਰਿਵਾਜ ਹੋ ਗਿਆ ਜਿਵੇਂ ਗੁਰਮਤਿ ਰਾਮ ਰਹੀਮ ਵਾਲਾ ਜਦੋਂ ਮਾਫੀ ਦਾ ਚੱਕਰ ਤੇ ਬਾਅਦ 'ਚ ਫਿਲਮ ਦਾ ਤੇ ਉਹਦਾ ਚੱਕਰ ਤੇ ਉਦੋਂ ਸ਼ੁਰੂ ਹੋਇਆ, ਬਾਅਦ 'ਚ ਬਾਰ-ਬਾਰ ਚੀਜ਼ਾਂ ਹੁੰਦੀਆਂ।
ਜੀ। ਹੂੰ। ਜੀ।
ਹੁਣ ਵੀ ਜਿਹੜੀ ਚੀਜ਼ ਹੈ, ਭਾਵੇਂ ਫਗਵਾੜੇ ਵਾਲਾ ਕੇਸ ਹੈ, ਭਾਵੇਂ ਦਰਬਾਰ ਸਾਹਿਬ ਵਾਲਾ ਸੀ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨਾ ਇਹਨਾਂ ਨੂੰ ਬੜੀ ਜਿਹੜੇ ਡੀਪਲੀ ਇਹਦੀ ਘੋਖ ਕਰਨੀ ਚਾਹੀਦੀ।
ਨਹੀਂ, ਸੰਗਤ ਦੇ ਜ਼ਿਹਨ 'ਚ ਨਾ ਇੱਕੋ ਹੀ ਚੀਜ਼ ਆਉਂਦੀ ਹੈ, ਮੈਨੂੰ ਬੜੀਆਂ ਕਾਲਸ ਆਉਂਦੀਆਂ ਨੇ, ਸੰਗਤ ਦੇ ਜ਼ਿਹਨ 'ਚ ਇੱਕ ਚੀਜ਼ ਬਾਰ-ਬਾਰ ਆਉਂਦੀ ਹੈ ਵੀ ਜਿਹੜਾ ਤਾਂ ਮਾੜਾ ਮੋਟਾ ਮੰਦ ਬੁੱਧੀ ਹੈ, ਜਿਹਦੀ ਦਿਮਾਗ ਦੀ ਕੋਈ ਮੈਡੀਸਨ ਚੱਲਦੀ ਹੈ, ਚੱਲਦੀ ਹੋਵੇ ਨਾ ਚੱਲਦੀ ਹੋਵੇ, ਜਿਹਨਾਂ ਨੂੰ ਤਾਂ ਪਾਗਲ ਸਾਬਤ ਕਰਨਾ ਉਹ ਤਾਂ ਬਚ ਵੀ ਜਾਂਦੇ ਨੇ, ਉਹਨਾਂ ਨੂੰ ਕੋਈ ਕੁਛ ਨਹੀਂ ਕਹਿੰਦਾ। ਉਹਨਾਂ ਨੇ ਚਾਹੇ ਬੇਅਦਬੀ ਕਰਤੀ ਹੋਵੇ, ਚਾਹੇ ਉਹ ਨੰਗੇ ਹੋ ਕੇ ਦਰਬਾਰ ਸਾਹਿਬ ਦੇ ਅੰਦਰ ਤਾਬਿਆਂ ਦੇ ਵਿੱਚ ਨੱਚ ਰਹੇ ਹੋਣ, ਚਾਹੇ ਉਹ ਗ੍ਰੰਥੀ ਤਾਬਿਆਂ ਤੇ ਬੈਠਾ ਹੋਵੇ ਉਹਦੇ ਚਪੇੜਾਂ ਮਾਰ ਦੇਣ, ਲੱਤਾਂ ਤੋਂ ਘੜੀਸ ਲੈਣ ਗ੍ਰੰਥੀ ਨੂੰ, ਕੁਛ ਵੀ ਕਰਨ, ਉਹ ਬਚ ਜਾਂਦੇ ਨੇ। ਪਰ ਜਿਹੜੇ ਮਾੜੇ ਮੋਟੇ ਦਿਮਾਗ ਤੋਂ ਠੀਕ ਨੇ, ਜਿਹੜੇ ਬਿਆਨ ਦੇਣ ਦੇ ਕਾਬਿਲ ਨੇ, ਜਿਹੜੇ ਦੱਸਣ ਦੇ ਕਾਬਿਲ ਨੇ ਵੀ ਉਹਨਾਂ ਨੂੰ ਪ੍ਰੋਜੈਕਟ ਕਿਹਨੇ ਕੀਤਾ, ਉਹੀ ਕਿਉਂ ਝਟਕਾਏ ਜਾਂਦੇ ਨੇ? ਇਹ ਸਵਾਲ ਬੜਿਆਂ ਨੇ ਮੈਨੂੰ ਪੁੱਛਿਆ ਹੈ।
ਬਿਲਕੁਲ, ਅਸੀਂ ਤੇ ਇਹ ਕਹਿੰਦੇ ਵੀ ਇਹ ਕਨਸਪੀਰੇਸੀ ਜਿਹੜੀ ਪਿਛਲੀ ਸਾਜ਼ਿਸ਼ ਹੁੰਦੀ ਆ, ਉਹਨੂੰ ਇਹਨਾਂ ਦਾ ਇੱਕ ਮਕਸਦ ਹੁੰਦਾ ਵੀ ਪਿਛਲੇ ਬੰਨੇ ਜਿਹੜੀਆਂ ਚੀਜ਼ਾਂ ਨਿਕਲਣੀਆਂ ਨਹੀਂ ਚਾਹੀਦੀਆਂ। ਤੁਸੀਂ ਮਾਰਤਾ, ਉਹ ਸਾਰੀ ਗੱਲ ਖਤਮ ਹੋ ਗਈ।
ਔਰ ਫਿਰ ਤੁਸੀਂ ਜਿਹੜੀ ਦਰਬਾਰ ਸਾਹਿਬ ਜਿਹੜਾ ਬੰਦਾ ਫੜਿਆ ਸੀ, ਤੁਸੀਂ ਉਹਦੇ ਪਿਛਲੀ ਜਿਹੜੀ ਸਾਜ਼ਿਸ਼ ਹੈ ਉਹਨੂੰ ਸਵੇਰੇ ਫੜ ਲਿਆ ਜਾਂਦਾ 11:30 ਵਜੇ, ਸ੍ਰੀ ਦਰਬਾਰ ਸਾਹਿਬ ਦੇ ਕੈਮਰਿਆਂ ਦੇ ਵਿੱਚ CCTV 'ਚ ਰਿਕਾਰਡ ਹੋਇਆ ਵਾ। ਉਹਨੂੰ ਫੜ ਕੇ ਜਿਹੜਾ ਇਹਨਾਂ ਦਾ SGPC ਦਾ ਟਾਸਕ ਫੋਰਸ ਹੈ ਉਹਨੂੰ ਦੇ ਦਿੱਤਾ ਜਾਂਦਾ ਵਾ। ਫਿਰ ਉਹ ਕਿਵੇਂ ਛੁੱਟ ਗਿਆ? ਉਹਦੇ ਹੱਥ 'ਚ ਜਿਹੜਾ ਬੈਗ ਸੀ ਉਹਦੇ ਵਿੱਚ ਕਿੱਥੇ, ਉਹਦੀ ਅੱਜ ਤੱਕ ਆਇਡੈਂਟੀਟੀ ਐਸਟੈਬਲਿਸ਼ ਨਹੀਂ ਹੋਈ, ਉਹਦਾ ਅੱਜ ਤੱਕ ਨਹੀਂ ਪਤਾ ਲੱਗਾ ਵੀ ਉਹਦਾ ਨਾਂ ਕੀ ਆ, ਕਿੱਥੋਂ ਦਾ ਸੀ, ਕੋਈ ਚੀਜ਼ ਸਾਹਮਣੇ ਨਹੀਂ ਆਈ। ਫਿਰ ਲਾਗੇ SP level ਦਾ ਪੁਲਿਸ ਅਫਸਰ ਖੜਾ, ਉਹਦੇ ਵਿੱਚ ਮਾਰਤਾ, ਕਿਸੇ ਨੇ ਤੁਹਾਨੂੰ ਰੋਕਿਆ ਨਹੀਂ ਗਾ। ਫਿਰ ਉਹ ਕੇਸ 'ਚ ਕਿਸੇ ਨੇ ਕੋਈ ਉਂਗਲ ਵੀ ਨਹੀਂ ਉਠਾਈ, ਅਦਰਵਾਈਜ਼ ਤਾਂ ਤੁਸੀਂ ਕਿਸੇ ਨੂੰ ਉਹ ਇਹ ਵੀ ਕਹਿ ਦੋ ਉਸ ਵੇਲੇ ਤੁਹਾਡੇ ਪਿੱਛੇ ਪੈ ਜਾਂਦੇ ਆ। ਇਹਦਾ ਮਤਲਬ ਵੀ ਪਿਛਲੀਆਂ ਕਹਾਣੀਆਂ ਜਿਹੜੀਆਂ ਉਹ ਚੰਗਾ ਹੁੰਦਾ ਵੀ ਇਹ ਖਤਮ ਹੋ ਗਈਆਂ। ਮੈਂ ਜਿਹੜੇ ਪਿੱਛੇ ਕਨਸਪੀਰੇਟਰ ਬੈਠੇ ਆ, ਇਹ ਤੇ ਉਹ ਬੰਦੇ ਜਿਹੜੇ ਅਗਲੇ ਬੰਨੇ ਪੈਸੇ, ਕੁਝ ਪੈਸੇ ਤੁਸੀਂ ਇਹਦੀ ਮੈਂ ਜਿਹੜੀ ਵੀਡੀਓ ਇਹਦੀ ਇਹਨੇ ਪਾਈ ਸੋਸ਼ਲ ਮੀਡੀਆ ਤੇ, ਉਹਨੂੰ ਤਾਂ ਕੁਝ ਪੈਸੇ ਆਫਰ ਕੀਤੇ ਗਏ, ਪਰ ਉਹਨੂੰ ਪੈਸੇ ਮੇਰੀ, ਜੇ ਮੈਂ ਕਿਸੇ ਨੂੰ ਪੈਸੇ ਦੇਣਾ ਤੇ ਉਹ ਕਾਹਦੇ ਲਈ ਦੇਣਾ, ਮੇਰਾ ਪਿੱਛੇ ਮਕਸਦ ਕੀ ਹੈ?
ਜੀ ਜੀ, 3-4 ਹਜ਼ਾਰ।
ਇਹ ਚੀਜ਼ਾਂ ਲੱਭਣੀਆਂ ਬਹੁਤ ਜ਼ਰੂਰੀ ਹੈ ਵੀ ਕੋਈ 2000 4000 ਦੇ ਰਿਹਾ, ਮੈਂ 4000 ਆਪਣੀ ਜੇਬ ਚੋਂ ਦੇ ਦਿਆਂ, ਮੇਰੇ ਪਿੱਛੇ ਕੌਣ ਹੈ ਜਾਂ ਮੈਨੂੰ ਕਿਹਨੇ ਦਿੱਤੇ ਆ?
ਬਿਲਕੁਲ। ਬਿਲਕੁਲ
ਉਹ ਸਾਰੀਆਂ ਚੀਜ਼ਾਂ ਲੱਭਣੀਆਂ ਜ਼ਰੂਰੀ ਆ। ਉਹਨੂੰ ਮਾਰ ਕੇ ਇਹਨਾਂ ਨੇ ਇੱਕ ਹਿਸਾਬ ਨਾਲ ਉਹ ਸਾਰਾ ਜਿਹੜਾ ਇੱਕ ਲਿੰਕ ਹੁੰਦਾ ਵਾ, ਲਿੰਕ ਜਿਹੜਾ ਇਹਨਾਂ ਨੇ ਖਤਮ ਕਰ ਲਿਆ।
ਬਿਲਕੁਲ, ਮਤਲਬ ਇਹ ਸਾਰਾ ਕੁਝ ਕਿਉਂਕਿ ਆਮ ਕੋਈ ਵੀ ਲੋਕ, ਚਾਹੇ ਉਹ ਹਿੰਦੂ ਨੇ, ਮੁਸਲਮਾਨ ਨੇ, ਬੋਧੀ ਨੇ, ਜੈਨੀ ਨੇ ਜਾਂ ਈਸਾਈ ਨੇ, ਪੰਜਾਬ ਦੇ ਪੰਜਾਬੀ ਜਿਹੜੇ ਪੰਜਾਬੀ ਬੋਲਦੇ ਇਲਾਕਿਆਂ ਨੇ, ਉਹਨਾਂ ਵਿੱਚੋਂ ਆਮ ਘਰਾਂ 'ਚ ਰਹਿਣ ਵਾਲਾ ਤਾਂ ਕਦੇ ਵੀ ਨਹੀਂ ਚਾਹੁੰਦਾ ਵੀ ਕਿਸੇ ਵੀ ਧਰਮ ਦੀ ਬੇਅਦਬੀ ਹੋਵੇ, ਕਿਸੇ ਵੀ ਧਾਰਮਿਕ ਗ੍ਰੰਥ ਦੀ ਬੇਅਦਬੀ ਹੋਵੇ। ਪਰ ਇਸ ਦੇ ਵਿੱਚ ਪਤਾ ਇਹੀ ਲੱਗਦਾ ਵੀ ਜਿਹੜੇ ਲੋਕ ਸੱਤਾ ਤੇ ਕਦੇ ਕਾਬਜ਼ ਸੀ, ਜਦੋਂ ਬੇਅਦਬੀਆਂ ਹੋਈਆਂ ਉਦੋਂ ਵੀ ਉਹਨਾਂ ਨੇ ਸੋਚ ਸਮਝ ਕੇ ਬੇਅਦਬੀਆਂ ਕਰਵਾਈਆਂ, ਤੇ ਅੱਜ ਜਦੋਂ ਕੋਈ ਹੋਰ ਸੱਤਾ ਤੇ ਕਾਬਜ਼ ਹੈ ਉਦੋਂ ਵੀ ਬੇਅਦਬੀਆਂ ਹੋ ਰਹੀਆਂ ਨੇ। ਇਹਦੇ ਪਿੱਛੇ ਦਾ ਮਕਸਦ ਇਹੀ ਹੈ ਵੀ ਭਾਈ ਜਦੋਂ ਅਕਾਲੀਆਂ ਦੀ ਸਰਕਾਰ ਸੀ, ਸਿਰਫ ਸਾਡੀਆਂ ਸਰਕਾਰਾਂ ਦੇ ਵਿੱਚ ਥੋੜ੍ਹੀ ਨਾ ਬੇਅਦਬੀਆਂ ਹੋਈਆਂ, ਕਾਂਗਰਸ ਦੀ ਆਈ ਉਦੋਂ ਵੀ ਤਾਂ ਹੋਈਆਂ ਨੇ, ਉਸ ਤੋਂ ਵੱਧ ਤਾਂ ਹੋ ਗਈਆਂ। ਹੁਣ ਜੋ ਕਿਹਾ ਜਾਂਦਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਆ ਗਈ ਤਾਂ ਉੱਤੇ ਉਦੋਂ ਉਹ ਤੋਂ ਵੱਧ ਹੋ ਗਈਆਂ ਬੇਅਦਬੀਆਂ। ਤੇ ਇਹਨਾਂ ਦੇ ਸਿਆਸੀ ਬਿਆਨਾਂ ਤੋਂ ਪਤਾ ਲੱਗਦਾ ਵੀ ਇਹ ਬੇਅਦਬੀਆਂ ਵੀ ਜਿਹੜੀਆਂ ਹੈਗੀਆਂ ਨੇ ਉਹ ਸਾਰੀਆਂ ਦੀਆਂ ਸਾਰੀਆਂ ਸਿਆਸਤ ਤੇ ਸੱਤਾ ਤੋਂ ਪ੍ਰਭਾਵਿਤ ਨੇ, ਕੁਰਸੀਆਂ ਦੀ ਖੇਡ ਇਹ ਸਾਰੀ, ਤੇ ਸੰਗਤ ਦੀਆਂ ਅੱਖਾਂ 'ਚ ਹਮੇਸ਼ਾ ਘੱਟਾ ਪਾਇਆ ਜਾਂਦਾ। ਕਦੀ ਇਹ ਕਹਿ ਕੇ ਜਿੱਦਾਂ ਕੈਪਟਨ ਆ ਜਾਂਦਾ ਵੀ ਮੈਂ ਗੁਟਕਾ ਸਾਹਿਬ ਹੱਥ 'ਚ ਫੜ ਕੇ ਸਹੁੰ ਖਾਨਾ ਬੇਅਦਬੀਆਂ ਦੇ ਦੋਸ਼ੀਆਂ ਨੂੰ ਅਸੀਂ ਇਨਸਾਫ ਦਿਵਾਵਾਂਗੇ, ਤੇ ਉਸ ਤੋਂ ਬਾਅਦ ਆ ਜਿੱਦਾਂ ਹੁਣ ਸੁਖਬੀਰ ਸਿੰਘ ਬਾਦਲ ਜਾ ਕੇ ਅਕਾਲ ਤਖਤ ਤੇ ਮਾਫੀ ਮੰਗ ਕੇ ਆਏ ਤੇ ਕਹਿੰਦੇ ਨੇ ਕਿ ਜੇ ਮੇਰੇ ਪਿਤਾ ਜੀ ਨੇ ਕਿਹਾ ਸੀ ਵੀ ਆਹ ਗਲਤੀਆਂ ਜਿਹੜੀਆਂ ਹੋਈਆਂ ਸੰਗਤ ਤੋਂ ਮਾਫੀ ਮੰਗ ਲਿਓ ਤੇ ਮੈਨੂੰ ਬਸ ਇੱਕ ਵਾਰ ਸੱਤਾ 'ਤੇ ਆਉਣ ਦਿਓ ਤੇ ਮੈਂ ਹੁਣ ਕੌਂਕੇ ਜੀ ਦਾ ਵੀ ਇਨਸਾਫ ਕਰਾਂਗੇ ਤੇ ਬੇਅਦਬੀਆਂ ਦੇ ਵੀ ਇਨਸਾਫ ਕਰਾਵਾਂਗੇ। ਪਰ ਉਹ ਹੁਣ ਪਰਮਾਤਮਾ ਬੈਠਾ ਹੈ, ਉਹ ਦੇਖਦਾ ਹੈ। ਤੇ ਤੁਸੀਂ ਅੰਤਤਾ ਸੰਗਤ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਸਾਡੀ ਤੇ ਇਹੋ ਬੇਨਤੀ ਜੀ, ਆਪਾਂ ਨੂੰ ਗੁਰੂ ਗ੍ਰੰਥ ਸਾਹਿਬ ਦੀਆਂ ਜਿਹੜੀਆਂ ਗੁਰੂਆਂ ਨੇ ਆਪਾਂ ਨੂੰ ਸਿੱਖਿਆਵਾਂ ਦਿੱਤੀਆਂ, ਜਿਹੜੀ ਗੁਰਬਾਣੀ ਕਹਿੰਦੀ ਹੈ ਉਹਦੇ ਤੇ ਚੱਲਣਾ ਚਾਹੀਦਾ। ਜਿਹੜੀਆਂ ਇਹ ਚੀਜ਼ਾਂ ਸਾਨੂੰ ਗੁਰੂਆਂ ਨੇ ਜਿਹੜੀ ਮੂਰਤੀ ਪੂਜਾ ਦੂਜੇ ਇਹਨਾਂ ਚੀਜ਼ਾਂ ਤੋਂ ਆਪਾਂ ਜਿਹੜੀ ਹੈ, ਸਾਨੂੰ ਤੇ ਬੜਾ ਗੁਰੂ ਨਾਨਕ ਸਾਹਿਬ ਨੇ ਸਾਡੀ ਬਾਣੀ ਨੇ ਇੰਨਾ ਜ਼ਿਆਦਾ ਅਵਾਇਡ ਕੀਤਾ ਵੀ ਸਾਨੂੰ ਤੇ ਹਰ ਚੀਜ਼ ਸੁਣਨੀ ਚਾਹੀਦੀ ਹੈ, ਸੁਣ ਕੇ ਫੈਸਲੇ ਕਰਨੇ ਚਾਹੀਦੇ, ਤੇ ਆਪਾਂ ਉਹਨਾਂ ਦੀਆਂ ਸਿੱਖਿਆਵਾਂ ਦੇ ਉਲਟ ਹੀ ਜਾਂਦੇ ਹਾਂ।
ਜੀ ਬਿਲਕੁਲ।
ਆਪਾਂ ਹਰ ਗੁਰਦੁਆਰਾ ਸਾਹਿਬ 'ਚ 20-20 ਅਖੰਡ ਪਾਠ ਸਾਹਿਬ ਰੱਖੇ ਆ, ਉਹਨਾਂ ਵਿੱਚ ਕੋਈ ਵੀ ਸੁਣਨ ਵਾਲਾ ਨਹੀਂ ਗਾ, ਉਹ ਬੇਅਦਬੀ ਨਹੀਂ ਗੀ।
ਕਿਵੇਂ ਆਪਾਂ ਜਿਹੜੇ ਪੈਸੇ ਦੇ ਕੇ, ਇਹਦਾ ਤੇ ਕੋਈ ਰਿਵਾਜ ਹੀ ਨਹੀਂ ਹੈਗਾ ਵੀ ਪੈਸੇ ਦੇ ਕੇ ਅਖੰਡ ਪਾਠ ਸਾਹਿਬ ਕਰਾਉਣਾ ਜਾਂ ਪਾਠ ਕਰਾਉਣਾ।
ਜੀ।
ਗੱਲ ਤੇ ਸੀ ਵੀ ਆਪ ਕਰਨਾ। ਇਹੋ ਹੀ ਹੌਲੀ ਹੌਲੀ ਆਪਾਂ ਨੇ ਉੱਧਰਲੇ ਬੰਨੇ ਨੂੰ ਚੱਲ ਪਏ, ਜਿਹੜੀ ਜੋ ਸਾਨੂੰ ਜਿੱਥੋਂ ਕੱਢਿਆ ਸੀ ਆਪਾਂ ਉੱਧਰਲੀ ਸਾਈਡ ਨੂੰ ਚੱਲ ਪਏ। ਸਾਨੂੰ ਤੇ ਜਿਹੜੇ ਗੁਰੂਆਂ ਦੀਆਂ ਸਿੱਖਿਆਵਾਂ ਤੇ ਜਿਹੜੀ ਗੁਰੂ ਗ੍ਰੰਥ ਸਾਹਿਬ ਜੋ ਕਹਿੰਦੇ ਉਹਦੇ ਤੇ ਸਿਰਫ ਇੱਕੋ ਜਗ੍ਹਾ ਹੀ ਜਿਹੜਾ ਸਾਨੂੰ ਨਤਮਸਤਕ ਹੋਣਾ ਚਾਹੀਦਾ।
ਬਿਲਕੁਲ ਜੀ, ਬਿਲਕੁਲ ਬਿਲਕੁਲ ਸਹੀ ਕਿਹਾ ਤੁਹਾਨੂੰ, ਤੇ ਸੰਗਤ ਨੂੰ ਵੀ ਇਹ ਚੀਜ਼ ਸਮਝਣੀ ਪੈਣੀ ਹੈ। ਸਾਡੇ ਗੁਰੂਆਂ ਨੇ ਸਾਨੂੰ ਸਿਲੈਕਸ਼ਨ ਦਾ ਦਿੱਤਾ ਸੀਗਾ ਹੱਕ, ਇਲੈਕਸ਼ਨ ਦਾ ਨਹੀਂ ਸੀ ਦਿੱਤਾ, ਪਰ ਇਹਨਾਂ ਸਿਆਸਤਦਾਨਾਂ ਨੇ ਸਾਨੂੰ ਇਲੈਕਸ਼ਨ ਸਾਡੇ ਧਾਰਮਿਕ ਅਦਾਰਿਆਂ ਦੇ ਵਿੱਚ ਵੀ ਵਾੜ ਕੇ ਤੇ ਉਸ ਦਾ ਸੱਤਿਆਨਾਸ਼ ਕੀਤਾ। ਤੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਉਮੀਦ ਕਰਦੇ ਹਾਂ ਵੀ ਜਿੱਦਾਂ ਹੁਣ ਸਭ ਕੁਝ ਖੁਆਰ ਹੋ ਰਿਹਾ ਤੇ ਮਿਲਣ ਦਾ ਸਮਾਂ ਸ਼ਾਇਦ ਨੇੜੇ ਹੀ ਹੈ ਜੋ ਉਹਦੀ ਸ਼ਰਨ 'ਚ ਨੇ, ਤੇ ਸਿਲੈਕਸ਼ਨ ਦੇ ਵੱਲ ਅਸੀਂ ਵਾਪਸ ਵਧਾਂਗੇ ਤੇ ਸਾਡੇ ਅਕਾਲ ਤਖਤ ਸਾਹਿਬ ਦਾ ਜਥੇਦਾਰ ਵੀ ਕਿਤੇ ਨਾ ਕਿਤੇ ਸਿਲੈਕਸ਼ਨ ਦੇ ਵਿੱਚੋਂ ਛੇਤੀ ਹੀ ਚੁਣਿਆ ਜਾਏਗਾ, ਤਾਂ ਹੀ ਕੌਮ ਸਹੀ ਰਾਹ ਦੇ ਉੱਤੇ ਤੁਰਨ ਦੇ ਕਾਬਿਲ ਹੋਏਗੀ। ਬਹੁਤ ਬਹੁਤ ਧੰਨਵਾਦ ਤੁਸੀਂ ਵੇਰਕਾ ਸਾਹਿਬ ਆਪਣਾ ਸਮਾਂ ਕੀਮਤੀ ਦਿੱਤਾ।
Thank you, welcome.
ਚੜ੍ਹਦੀ ਕਲਾ ਜੀ, ਵਾਹਿਗੁਰੂ ਜੀ ਕਾ ਖਾਲਸਾ।
Khalsa.